ਡੇਲੀ ਪੋਸਟ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਬਰਿਆਣਾ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਸਵਾਲ ਤਾਂ ਪੁੱਛਾਂਗੇ। ਪਿਛਲੇ ਕੁਝ ਦਿਨਾਂ ਵਿੱਚ ਹੜ੍ਹਾਂ ਨੇ ਪੰਜਾਬ ਦਾ ਲੱਕ ਤੋੜ ਕੇ ਰੱਖ ਦਿੱਤਾ, ਤਬਾਹੀ ਸਿਰ ਚੜ੍ਹ ਕੇ ਬੋਲ ਰਹੀ ਹੈ। ਇਸ ਤਬਾਹੀ ਨੇ ਪੰਜਾਬ ਦਾ ਹਜ਼ਾਰਾਂ ਕਰੋੜ ਰੁਪਏ ਦਾ ਨੁਕਸਾਨ ਕਰ ਦਿੱਤਾ। ਹਾਲਾਂਕਿ ਹੇਠਲੇ ਪੱਧਰ ਤੇ ਕਈ ਜਥੇਬੰਦੀਆਂ ਅਤੇ ਕਲਾਕਾਰ ਲੋਕਾਂ ਦੀ ਮਦਦ ਕਰ ਰਹੇ ਨੇ, ਪਰ ਇਹ ਮਦਦ ਕਾਫੀ ਨਹੀਂ ਹੈ। ਇਸ ਦੌਰਾਨ ਹੁਣ ਸਾਰਿਆਂ ਦੀ ਨਿਗਾਹ ਕੇਂਦਰ ਸਰਕਾਰ ਤੇ ਟਿਕੀ ਹੋਈ ਹੈ। ਹਾਲਾਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਫੋਨ ਤੇ ਗੱਲਬਾਤ ਵੀ ਕੀਤੀ ਹੈ। ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕੇਂਦਰ ਦੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਪੰਜਾਬ ਆ ਰਹੇ ਹਨ। ਪਰ ਜੇਕਰ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਦੇ ਸਬੰਧਾਂ ਦੀ ਗੱਲ ਕਰੀਏ ਤਾਂ ਇਹ ਸਬੰਧ ਬੇਹੱਦ ਨਾਜ਼ੁਕ ਦੌਰ ਵਿੱਚ ਰਹੇ ਹਨ। ਸਿਆਸੀ ਤੌਰ ਤੇ ਆਮ ਆਦਮੀ ਪਾਰਟੀ ਅਤੇ ਭਾਜਪਾ ਵਿੱਚ ਛੱਤੀ ਦਾ ਅੰਕੜਾ ਰਿਹਾ ਹੈ ਅਤੇ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਸ਼ੁਰੂ ਤੋਂ ਹੀ ਕੇਂਦਰ ਤੇ ਪੱਖਪਾਤ ਦਾ ਦੋਸ਼ ਲਗਾਉਂਦੀ ਰਹੀ ਹੈ। ਹੁਣ ਸਾਰਿਆਂ ਦੇ ਜ਼ਿਹਨ ਵਿੱਚ ਇਹ ਸਵਾਲ ਖੜਾ ਹੈ ਕਿ ਇਸ ਸਿਆਸੀ ਮਾਹੌਲ ਵਿੱਚ ਕੇਂਦਰ ਸਰਕਾਰ ਪੰਜਾਬ ਦੀ ਬਾਂਹ ਫੜੇਗੀ ਜਾਂ ਫਿਰ ਪੰਜਾਬ ਨੂੰ ਆਪਣੇ ਤੌਰ ਤੇ ਮੁੜ ਉੱਠਣਾ ਪਵੇਗਾ। ਇਹਨਾਂ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ ਕਿ ਆਖਰਕਾਰ ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਅਜੇ ਤੱਕ ਕੇਂਦਰ ਸਰਕਾਰ ਵੱਲੋਂ ਕੋਈ ਠੰਡਾ ਹੌਕਾ ਨਹੀਂ ਭਰਿਆ ਗਿਆ, ਕੋਈ ਭਰੋਸਾ ਨਹੀਂ ਦਿੱਤਾ ਗਿਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਆ, ਨਾ ਹੀ ਕੋਈ ਵੱਡੀ ਅਨਾਉਂਸਮੈਂਟ ਆਈ ਆ। ਹਾਂ, ਇੱਕ ਫੋਨ ਜ਼ਰੂਰ ਆਇਆ। ਇਹਨਾਂ ਤਮਾਮ ਮੁੱਦਿਆਂ ਤੇ ਅਸੀਂ ਚਰਚਾ ਕਰਾਂਗੇ। ਅੱਜ ਚਰਚਾ ਵਿੱਚ ਅੱਜ ਸਾਡੇ ਨਾਲ ਸ਼ਾਮਲ ਨੇ ਆਮ ਆਦਮੀ ਪਾਰਟੀ ਤੋਂ ਗੁਰਵਿੰਦਰ ਸਿੰਘ ਢਿੱਲੋਂ ਅਤੇ ਭਾਜਪਾ ਤੋਂ ਸਾਡੇ ਨਾਲ ਨੇ ਚੇਤਨ ਮੋਹਨ ਜੋਸ਼ੀ ਤੇ ਕਾਂਗਰਸ ਤੋਂ ਸਾਡੇ ਨਾਲ ਨੇ ਜਸਵਿੰਦਰ ਸਿੰਘ ਸਿੱਖਾਂ ਵਾਲਾ। ਮੇਰਾ ਪਹਿਲਾ ਸਵਾਲ ਢਿੱਲੋਂ ਸਾਹਿਬ ਤੁਹਾਨੂੰ ਆ, ਆਖਰਕਾਰ ਤੁਹਾਡਾ ਤਰਕ ਕੀ ਆ ਕਿ ਕਿੰਨਾ ਕੁ ਪੈਸਾ ਜਿਹੜਾ ਆ ਕੇਂਦਰ ਸਰਕਾਰ ਵੱਲੋਂ ਖੜਾ ਆ, ਉਹ ਕਿਉਂ ਨਹੀਂ ਦੇ ਰਹੇ? ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਸੱਠ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਆ। ਕੀ ਤਰਕ ਆ ਤੁਹਾਡਾ ਔਰ ਇਹਦੇ ਪਿੱਛੇ ਕੀ ਤੁਹਾਡੇ ਸਵਾਲ ਨੇ ਔਰ ਕਿਉਂ ਪੈਸਾ ਜਿਹੜਾ ਇਹ ਨਹੀਂ ਦਿੱਤਾ ਜਾ ਰਿਹਾ? ਜੀ ਢਿੱਲੋਂ ਸਾਹਿਬ।
ਬਰਿਆਣਾ ਸਾਹਿਬ, ਪਹਿਲਾਂ ਤਾਂ ਧੰਨਵਾਦ ਤੁਹਾਡਾ, ਤੁਸੀਂ ਸਵਾਲ ਪੁੱਛਿਆ ਮੈਨੂੰ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਤੇ ਮੇਰੇ ਨਾਲ ਦੇ ਸਾਥੀਆਂ ਨੂੰ ਸਾਰਿਆਂ ਨੂੰ ਗੁਰੂ ਫਤਿਹ ਬੁਲਾਉਣਾ।
ਜੀ ਜੀ
ਦੇਖੋ, ਸਮਾਂ ਪੰਜਾਬ ਦੇ ਵਿੱਚ ਬਰਿਆਣਾ ਸਾਹਿਬ ਬੜਾ ਮਾੜਾ ਤੇ ਬੜਾ ਨਾਜ਼ੁਕ ਸਥਿਤੀ ਦੇ ਵਿੱਚ ਆ। ਲੋਕਾਂ ਦੀਆਂ ਵੀਡੀਓਜ਼ ਆਪਾਂ ਵੇਖ ਰਹੇ ਹਾਂ, ਬੜੇ ਮਾੜੇ ਹਾਲਾਤ ਦੇ ਵਿੱਚ ਨੇ।
ਅਸੀਂ ਦੇਸ਼ ਦਾ ਇੱਕ ਬਹੁਤ ਅਹਿਮ ਸੂਬਾ ਹਾਂ ਪੰਜਾਬ, ਤੇ ਪੰਜਾਬ ਨੇ ਕਦੇ ਵੀ ਕਿਸੇ ਵੀ ਕੁਰਬਾਨੀ ਦੇਣ ਲੱਗਿਆਂ ਕਦੇ ਆਪਣੇ ਆਪ ਨੂੰ ਦੇਖਿਆ ਨਹੀਂ ਕਿ ਅਸੀਂ ਕੀ ਕਰਨਾ ਕੀ ਨਹੀਂ।
ਜੀ।
ਜੇ ਕੁਰਬਾਨੀ ਦੇਸ਼ ਵਾਸਤੇ ਦੇਣੀ ਪਈ ਤਾਂ ਅੱਸੀ ਪਰਸੈਂਟ ਪੰਜਾਬੀਆਂ ਨੇ, ਸਿੱਖਾਂ ਨੇ ਖਾਸ ਕਰਕੇ ਇਸ ਦੇਸ਼ ਦੇ ਵਾਸਤੇ ਫਾਂਸੀ ਦਾ ਰੱਸਾ ਚੁੰਮਿਆ। ਤੇ ਅੱਜ ਸਾਡੇ ਇਲਾਕੇ ਤੇ ਸਾਡੇ ਪੰਜਾਬ ਦੇ ਉੱਤੇ ਕੁਦਰਤ ਦਾ ਕਹਿਰ ਆਇਆ, ਕੁਦਰਤ ਦੀ ਮਾਰ ਪਈ ਹੈ, ਤੇ ਕੇਂਦਰ ਸਰਕਾਰ ਦਾ ਰਵੱਈਆ ਜਿਹੜਾ ਉਹ ਪਤਾ ਨਹੀਂ ਕਿਉਂ, ਕਿਸ ਗੱਲ ਕਰਕੇ ਉਹ ਪੰਜਾਬ ਦੇ ਵੱਲ ਬੇਰੁਖੀ ਹੈ। ਇਹ ਜਾਂ ਤਾਂ ਮੋਦੀ ਜੀ ਜਾਣਦੇ ਨੇ ਤੇ ਜਾਂ ਫਿਰ ਅਮਿਤ ਸ਼ਾਹ ਜੀ ਜਾਣਦੇ ਨੇ ਜਾਂ ਫਿਰ ਨੱਡਾ ਜੀ ਜਾਣਦੇ ਨੇ। ਇਸ ਗੱਲ ਤੋਂ ਅਸੀਂ ਬੁਰੀ ਤਰ੍ਹਾਂ ਪਰੇਸ਼ਾਨ ਹਾਂ, ਕਿਉਂਕਿ ਅਸੀਂ ਦੇਸ਼ ਦੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ, ਕਦੇ ਵੀ ਅਸੀਂ ਪਿੱਠ ਨਹੀਂ ਦਿਖਾਈ। ਤੇ ਅੱਜ ਸਮਾਂ ਸਾਡੇ ਤੇ ਪਿਆ ਤੇ ਪ੍ਰਧਾਨ ਮੰਤਰੀ ਜੀ ਨੇ ਫੋਨ ਕੀਤਾ। ਦੇਖੋ, ਅਫਗਾਨਿਸਤਾਨ ਦੇ ਵਿੱਚ ਭੁਚਾਲ ਆਇਆ ਬਰਿਆਣਾ ਸਾਹਿਬ, ਤੇ ਪ੍ਰਧਾਨ ਮੰਤਰੀ ਜੀ ਨੇ ਵੱਡੀ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਹਰ ਤਰ੍ਹਾਂ ਦੀ ਮਦਦ ਅਫਗਾਨਿਸਤਾਨ ਦੀ ਕਰਾਂਗੇ। ਯਾਰ ਉਹ ਵਿਦੇਸ਼ ਹੈ, ਅਸੀਂ ਅਸੀਂ ਕੀ ਹਾਂ?
ਪਰ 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 ਤੁਹਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਹੁਣਾਂ ਦਾ ਉਹਨਾਂ ਨੂੰ ਫੋਨ ਆਇਆ ਔਰ ਉਹਨਾਂ ਨੇ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ। ਫਿਰ ਚਾਹੇ ਉਧਰ ਬਿਆਨ ਦੇਤਾ, ਇੱਧਰ ਉਹਨਾਂ ਨੇ ਫੋਨ ਕਰ ਲਿਆ, ਫਰਕ ਕੀ ਆ?
ਉਹ ਮਦਦ ਕਰਨ ਤਾਂ ਸਹੀ ਬਰਿਆਣਾ ਸਾਹਿਬ। ਮੇਰਾ ਮੈਂ ਤੁਹਾਨੂੰ ਕਹੀ ਜਾਵਾਂ ਜਿਉਂਦੇ ਰਹੋ, ਸ਼ਾਬਾਸ਼, ਤਗੜੇ ਰਹੋ, ਸ਼ਾਬਾਸ਼, ਤੇ ਤੁਹਾਨੂੰ ਉਠਾਉਣ ਵਾਸਤੇ ਮੈਂ ਤੁਹਾਨੂੰ ਕੋ ਮੋਢੇ ਨਾਲ ਮੋਢਾ ਲਾ ਕੇ ਚੱਕਾਂ ਹੀ ਨਾ।
ਜੀ
ਦੇਖੋ, ਇਹ ਗੱਲਾਂ ਕੋਈ ਚੰਗੀਆਂ ਥੋੜਾ ਹੈ।
ਹੂੰ
ਇਹ ਦੇਸ਼ ਦੇ ਵਾਸੀ ਆ ਯਾਰ, ਅਸੀਂ ਕੋਈ ਦੇਸ਼ ਦੇ ਵਿਰੋਧੀ ਤੇ ਨਹੀਂ। ਸਾਡੇ ਨਾਲ ਦੇ ਗੁਆਂਢੀ ਸੂਬੇ ਦੇ ਵਿੱਚ, ਮੈਂ ਨਹੀਂ ਕਹਿੰਦਾ, ਜੰਮੂ ਕਸ਼ਮੀਰ ਵੀ ਸਾਡਾ ਆਪਣਾ ਹੀ ਦੇਸ਼ ਦਾ ਅੰਗ ਹੈ।
ਜੀ
ਜੰਮੂ ਦੇ ਵਿੱਚ ਆ ਕੇ ਗ੍ਰਹਿ ਮੰਤਰੀ ਹੜ੍ਹ ਮਾਰੇ ਖੇਤਰਾਂ ਦਾ ਦੌਰਾ ਕਰਕੇ ਗਏ ਨੇ, ਤੇ ਸਾਡੇ ਵਾਸਤੇ ਯਾਰ ਇੱਕ ਬਿਆਨ ਵੀ ਨਹੀਂ, ਸਾਡੇ ਲਈ ਹਮਦਰਦੀ ਲਈ ਬਿਆਨ ਵੀ ਨਹੀਂ।
ਜੀ ਜੀ ਠੀਕ ਆ,
ਉਹ ਸਾਡਾ ਸੱਠ ਹਜ਼ਾਰ ਕਰੋੜ ਰੁਪਇਆ ਤੁਹਾਡੇ ਵੱਲ ਪਿਆ, ਉਹ ਦੇ ਦਿਓ। ਉਹਨੂੰ ਅਸੀਂ ਕੀ ਕਰਾਂਗੇ ਜੇ ਤੁਸੀਂ ਸਮੇਂ ਨਹੀਂ ਦਿੱਤਾ?
ਠੀਕ ਆ, ਠੀਕ ਆ। ਸਿੱਖਾਂ ਵਾਲਾ ਸਾਹਿਬ, ਮੈਂ ਭਾਜਪਾ ਦੇ ਚੇਤਨ ਮੋਹਨ ਜੋਸ਼ੀ ਵਾਲਾ ਬਾਅਦ ਵਿੱਚ ਜਾਵਾਂਗਾ, ਪਰ ਇੱਕ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਕਾਂਗਰਸ ਇਸ ਸਾਰੇ ਘਟਨਾਕ੍ਰਮ ਨੂੰ ਸਿਆਸੀ ਤੌਰ ਦੇ ਉੱਤੇ, ਜਿਹੜਾ ਛੱਤੀ ਦਾ ਅੰਕੜਾ ਆ ਆਮ ਆਦਮੀ ਪਾਰਟੀ ਦਾ ਤੇ ਭਾਜਪਾ ਦਾ, ਔਰ ਪਿਛਲੇ ਸਾਢੇ ਤਿੰਨ ਸਾਲ ਦੀ ਜੇਕਰ ਗੱਲ ਕਰੀਏ ਤਾਂ ਕੋਈ ਇੱਕ ਦਿਨ ਵੀ ਅਜਿਹਾ ਨਹੀਂ ਸਾਹਮਣੇ ਆਇਆ ਜਿਹਦੇ ਵਿੱਚ ਇਹ ਗੱਲ ਮਹਿਸੂਸ ਹੋਵੇ ਕਿ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਵਿੱਚ ਸਬੰਧ ਬਹੁਤ ਸੁਖਾਵੇਂ ਹੋਣ। ਕੀ ਲੱਗਦਾ ਕਾਂਗਰਸ ਕਿਸ ਨਜ਼ਰੀਏ ਨਾਲ ਦੇਖ ਰਹੀ ਹੈ ਜੀ?
ਦੇਖੋ ਜੀ, ਇੱਕ ਤਾਂ ਬਰਿਆਨਾ ਸਾਹਿਬ ਬਹੁਤ ਦੁੱਖ ਦੀ ਗੱਲ ਹੈ ਕਿ ਅੱਜ ਪੰਜਾਬ ਬੜੇ ਮਤਲਬ ਸੰਤਾਪ ਦੇ ਵਿੱਚ ਗੁਜ਼ਰ ਰਿਹਾ ਹੈ। ਪੰਜਾਬ ਦੇ ਲੋਕ ਬਹੁਤ ਵੱਡੀ ਮੁਸੀਬਤ ਦੇ ਵਿੱਚ ਘਿਰੇ ਹੋਏ ਆ, ਸਾਰਿਆਂ ਦਾ ਮਨ ਖਰਾਬ ਹੈ ਇਸ ਗੱਲ ਤੋਂ।
ਜੀ ਜੀ
ਦੂਜੀ ਗੱਲ ਇਹ ਹੈ ਕਿ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਵੀ, ਸੈਂਟਰ ਦੀ ਸਰਕਾਰ ਵੀ, ਉਹ ਇਸ ਗੱਲ ਤੇ ਰਾਜਨੀਤੀ ਕਰ ਰਹੇ ਆ, ਚਟਕਾਰੀਆਂ ਲੈ ਰਹੇ ਆ।
ਜੀ
ਉਹਦਾ ਕਾਰਨ ਕੀ ਹੈ? ਉਹਦਾ ਤੁਸੀਂ ਪਹਿਲਾਂ ਮੋਦੀ ਸਾਹਿਬ ਬਾਰੇ ਪੁੱਛਿਆ, ਮੋਦੀ ਕਾਰਨ ਕੀ ਹੈ?
ਹੂੰ
ਉਹਦਾ ਕਾਰਨ ਇਹ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਤਿੰਨ ਖੇਤੀ ਕਾਨੂੰਨ ਲੈ, ਉਹਨੂੰ ਪੰਜਾਬ ਦੇ ਕਿਸਾਨਾਂ ਨੇ ਪੂਰਾ ਜ਼ੋਰ ਲਾ ਕੇ ਵਾਪਸ ਕਰਾਇਆ। ਤੇ ਮੋਦੀ ਜਿਹਦੇ ਬਾਰੇ ਕਿਹਾ ਜਾਂਦਾ ਸੀ ਮੋਦੀ ਝੁਕਤਾ ਨਹੀਂ, ਤੇ ਮੋਦੀ ਨੂੰ ਝੁਕਣ ਵਾਸਤੇ ਮਜਬੂਰ ਕੀਤਾ ਪੰਜਾਬ ਦੇ ਕਿਸਾਨਾਂ ਨੇ।
ਜੀ।
ਉਹ ਰੁਖੀ ਦਾ ਮੇਨ ਕਾਰਨ ਇਹ ਹੈ। ਦੂਜੇ ਨੰਬਰ ਤੇ ਜਿਹੜਾ ਇਹ ਹੜ੍ਹ ਆਏ ਆ, ਹੜ੍ਹ ਆਏ ਨਹੀਂ, ਹੜ੍ਹ ਲਿਆਂਦੇ ਗਏ ਆ।
ਜੀ
ਇਹਨਾਂ ਨੂੰ ਪਹਿਲਾਂ ਜਿਹੜਾ ਡੈਮਾਂ ਦਾ ਪੱਧਰ ਹੈ ਉਹ ਲੈਵਲ ਨਹੀਂ ਰੱਖਿਆ ਗਿਆ ਜਿਹੜਾ ਲੈਵਲ ਰੱਖਿਆ ਜਾਣਾ ਚਾਹੀਦਾ ਸੀ। ਮੌਸਮ ਵਿਭਾਗ ਵੱਲੋਂ ਜਿਹੜੀ ਚੇਤਾਵਨੀ ਆ ਪਹਿਲਾਂ ਦਿੱਤੀ ਗਈ ਸੀ, ਲਿਖਤੀ ਤੌਰ ਤੇ ਦਿੱਤੀ ਗਈ ਸੀ, ਕੋਈ ਇਹ ਨਹੀਂ ਮੂੰਹ ਜ਼ਬਾਨੀ ਕਿਸੇ ਨੂੰ ਦੱਸਿਆ ਗਿਆ ਸੀ, ਲਿਖਤੀ ਤੌਰ ਤੇ ਚੇਤਾਵਨੀ ਸੀ।
ਹੂੰ
ਉਹਦਾ ਜਿਹੜਾ ਪ੍ਰਬੰਧ ਹੁੰਦਾ, ਪ੍ਰਬੰਧ ਨਹੀਂ ਕੀਤਾ ਗਿਆ। ਪਰ ਪ੍ਰਬੰਧ ਇਹਨਾਂ ਨੂੰ ਕੋਈ ਨਵਾਂ ਨਹੀਂ ਕਰਨਾ ਪੈਣਾ ਸੀ। ਪ੍ਰਬੰਧ ਕੀ ਕਰਾਏ ਆ? ਪਹਿਲਾਂ ਹੀ ਪਹਿਲਾਂ ਹੀ ਜਿਹੜੀਆਂ ਨਹਿਰਾਂ ਬਣੀਆਂ ਹੋਈਆਂ ਤੇ ਉਹ ਨਹਿਰਾਂ ਦੇ ਨਾਲ ਜਿੱਥੋਂ ਵੀ ਕੋਈ ਡਰੇਨ ਕ੍ਰਾਸ ਕਰਦੀ ਹੈ ਉੱਥੇ ਫੱਟੇ ਲਾਏ ਹੋਏ ਆ ਲੋਹੇ ਦੇ। ਜਦੋਂ ਸਾਡੇ ਕੋਲ ਪਾਣੀ ਜ਼ਿਆਦਾ ਹੁੰਦਾ ਹੈ ਤੇ ਪਾਣੀ ਛੱਡ ਕੇ ਉਹ ਫੱਟੇ ਚੱਕ ਦਿੰਦੇ ਆ, ਡਰੇਨਾਂ ਦੇ ਵਿੱਚ ਪਾਣੀ ਚਲਾ ਜਾਂਦਾ ਹੈ। ਪਰ ਉਹਦੀ ਜਿਹੜੀ ਪਹਿਲਾਂ ਤਿਆਰੀ ਕਰਨੀ ਸੀ ਉਹ ਤਿਆਰੀ ਨਹੀਂ ਕੀਤੀ ਗਈ। ਇਕੱਤੀ ਮਾਰਚ ਤੱਕ ਅਸੀਂ ਤਕਰੀਬਨ ਡਰੇਨਾਂ ਦੀ ਸਫਾਈ, ਆਮ ਰਵਾਇਤੀ ਗੱਲ ਹੈ, ਕੋਈ ਪਿਛਲੇ ਆਉਂਦੀ ਹੈ, ਡਰੇਨਾਂ ਦੀ ਸਫਾਈ ਇਕੱਤੀ ਮਾਰਚ ਤੱਕ ਹੋ ਜਾਣੀ ਚਾਹੀਦੀ ਹੁੰਦੀ ਹੈ, ਕਿਉਂਕਿ ਮਾਰਚ ਤੋਂ ਬਾਅਦ ਅਪ੍ਰੈਲ 'ਚ ਥੋੜ੍ਹਾ ਥੋੜ੍ਹਾ ਮੀਂਹ ਪੈਣ ਲੱਗ ਪੈਂਦਾ, ਉਸ ਤੋਂ ਬਾਅਦ ਫਿਰ ਬਰਸਾਤਾਂ ਸ਼ੁਰੂ ਹੋ ਜਾਂਦੀਆਂ।
ਠੀਕ ਹੈ, ਠੀਕ
ਇਹ ਸਰਕਾਰ ਵੱਲੋਂ ਬਿਲਕੁਲ ਨਹੀਂ ਕੀਤਾ ਗਿਆ, ਤਿਆਰੀ ਬਿਲਕੁਲ ਨਹੀਂ ਹੋਈਗੀ। ਜਿਹੜਾ ਜ਼ਿਆਦਾ ਨੁਕਸਾਨ ਹੋਣ ਦਾ ਕਾਰਨ ਵੱਡਾ ਇਹ ਸੀ।
ਠੀਕ ਠੀਕ
ਦੂਜਾ ਜਿਹੜਾ ਇਹ ਕੇਜਰੀਵਾਲ ਵੀ, ਕੇਜਰੀਵਾਲ ਨੂੰ ਜਿਹੜਾ ਲੈਂਡ ਪੂਲਿੰਗ ਇਹਨਾਂ ਦੀ ਪਾਲਿਸੀ ਹੈ ਉਹ ਵਾਪਸ ਲੈਣੀ ਪਈ ਹੈ। ਪੰਜਾਬ ਦੇ ਲੋਕਾਂ ਨੇ ਡਟ ਕੇ ਵਿਰੋਧ ਕੀਤਾ ਹੈ। ਉੱਥੇ ਇਹ ਸਟੇਸ਼ਨ ਕੱਢਣ ਵਾਸਤੇ ਇਹਨਾਂ ਨੇ ਆਪਦਾ ਜਿਹੜਾ ਇਹਨਾਂ ਦਾ ਗੁਰਗਾ ਇੱਕ ਤਰ੍ਹਾਂ ਦਾ ਪਾਲਿਆ ਹੋਇਆ ਕ੍ਰਿਸ਼ਨ ਕੁਮਾਰ, ਉਹਦੇ ਰਾਹੀਂ ਜਲ ਸਰੋਤ ਦਾ ਸੈਕਟਰੀ ਹੈ, ਉਹਦੇ ਰਾਹੀਂ ਇਹ ਸਾਰਾ ਕੁਝ ਕੀਤਾ ਹੈ। ਇਹਨੂੰ ਇੱਕ ਵਾਟਰ ਬੰਬ ਬਣਾ ਕੇ ਛੱਡਿਆ ਪੰਜਾਬੀਆਂ ਤੇ ਬਦਲਾ ਲੈਣ ਵਾਸਤੇ। ਇਹ ਹੋਰ ਕੋਈ ਇਹ ਨਹੀਂ ਵੀ ਇੱਥੇ ਕੁਦਰਤੀ ਤੌਰ ਤੇ ਹੜ੍ਹ ਆ ਗਏ ਆ, ਇਹਨਾਂ ਨੂੰ ਇਕੱਠਾ ਕੀਤਾ ਗਿਆ, ਟਾਲਿਆ ਜਾ ਸਕਦਾ ਸੀ। ਹਾਂ ਹਾਂ ਇਹ ਨਹੀਂ ਗਾ ਵੀ ਪਾਣੀ ਜੇ ਪਾਣੀ ਆ ਸਕਦਾ ਸੀ, ਪਰ ਐਡੀ ਵੱਡੀ ਆਫਤ ਨਹੀਂ ਆਉਣੀ ਸੀ।
ਹੂੰ
ਪਹਿਲਾਂ ਥੋੜਾ ਥੋੜਾ ਰਿਲੀਜ਼ ਕੀਤਾ ਜਾਂਦਾ, ਸਿਰਫ ਪੰਜ ਚਾਰ ਦਿਨ ਪਹਿਲਾਂ ਪੰਜ ਚਾਰ ਦਿਨ ਪਹਿਲਾਂ ਹੀ ਉਹਨੂੰ ਰਿਲੀਜ਼ ਕਰਨਾ ਸ਼ੁਰੂ ਕਰ ਦਿੰਦੇ ਤੇ ਉਹਦਾ ਜਿਹੜਾ ਲੈਵਲ ਆ ਡਾਊਨ ਆ ਜਾਣਾ ਸੀ ਤੇ ਹੜ੍ਹਾਂ ਵਾਲੀ ਹਾਲਤ ਨਹੀਂ ਬਣਨੀ ਸੀ।
ਠੀਕ ਆ, ਠੀਕ ਹੈ,
ਇਸੇ ਤਰ੍ਹਾਂ ਜੇ ਉਹਨੂੰ ਹੁਣ ਸਾਡੀਆਂ ਹਾਲੇ ਫਰੀਦ ਦੀ ਕਪੈਸਿਟੀ ਤੇ ਚੱਲ ਰਹੀਆਂ, ਹੋਰ ਬਾਕੀ ਨਹਿਰਾਂ ਜਿਹੜੀਆਂ ਰਾਜਸਥਾਨ ਨੂੰ ਜਾਂਦਾ ਹੈ ਪਾਣੀ, ਉਹ ਕਪੈਸਿਟੀ ਦਾ ਪੰਜਾਬ ਡੁੱਬ ਰਿਹਾ, ਉਹਨੂੰ ਫੁੱਲ ਕਪੈਸਿਟੀ ਦੇ ਘੱਟੋ ਘੱਟ ਛੱਡੋ ਨਾ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਮੈਂ ਦੁਬਾਰਾ ਤੁਹਾਡੇ ਤੇ ਆਵਾਂ।
ਸੋ ਸਰਕਾਰ ਦੀ ਨੀਅਤ ਹੈ, ਜਿਹੜੀ ਪੰਜਾਬ ਦੀ ਨੀਅਤ ਹੈ, ਉਹ ਵੀ ਠੀਕ ਨਹੀਂ।
ਠੀਕ ਆ, ਮੈਂ ਦੁਬਾਰਾ ਆਵਾਂਗਾ। ਜੋਸ਼ੀ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਦੇ ਬੁਲਾਰੇ ਆ, ਉਹਨਾਂ ਦਾ ਤਰਕ ਵੀ ਸੁਣ ਲਿਆ ਕਿ ਮਤਰਈ ਮਾਂ ਵਾਲਾ ਸਲੂਕ ਭਾਜਪਾ ਪੰਜਾਬ ਦੇ ਨਾਲ ਕਰ ਰਹੀ ਆ, ਸੱਠ ਹਜ਼ਾਰ ਕਰੋੜ ਰੁਪਇਆ ਪੈਂਡਿੰਗ ਆ। ਪਹਿਲਾਂ ਉੱਤੇ ਆਉਣੇ ਆ, ਫਿਰ ਬੀਬੀਐਮਬੀ ਦੇ ਸਵਾਲ ਜਿਹੜੇ ਉੱਠ ਰਹੇ ਨੇ ਉਹਦੇ ਤੇ ਵੀ ਮੈਂ ਤੁਹਾਨੂੰ ਸਵਾਲ ਪੁੱਛਾਂਗਾ। ਪਹਿਲਾਂ ਜਿਹੜਾ ਬਕਾਇਆ ਔਰ ਅੱਜ ਤੱਕਰ ਕੋਈ ਅਜਿਹਾ ਸੁੱਖ ਸੁਨੇਹਾ ਕਹਿ ਸਕਦੇ ਆ ਕੇਂਦਰ ਵੱਲੋਂ ਨਹੀਂ ਮਿਲਿਆ ਪੰਜਾਬ ਜੀ।
ਬਰਿਆਣਾ ਸਾਹਿਬ, ਮੇਰਾ ਖਿਆਲ ਹੈ ਜਿਹੜਾ ਸੱਠ ਹਜ਼ਾਰ ਕਰੋੜ ਚੋਂ ਉਣੰਜਾ ਹਜ਼ਾਰ ਸੱਤ ਸੌ ਸੰਤਾਲੀ ਕਰੋੜ ਬਾਰੇ ਤੇ ਸਿੱਕਾ ਵਾਲਾ ਸਾਹਿਬ ਜ਼ਿਆਦਾ ਵਧੀਆ ਢੰਗ ਨਾਲ ਦੱਸ ਸਕਦੇ ਆ ਵੀ ਸਿੱਕਾ ਵਾਲਾ ਸਾਹਿਬ, ਉਸ ਉਣੰਜਾ ਹਜ਼ਾਰ ਸੱਤ ਸੌ ਸੰਤਾਲੀ ਕਰੋੜ ਦਾ ਫੰਡ ਕੀ ਹੈ, ਉਹ ਜ਼ਿਆਦਾ ਵਧੀਆ ਢੰਗ ਨਾਲ ਮੇਰੇ ਕਾਂਗਰਸ ਦੇ ਵੀਰ ਦੱਸ ਸਕਦੇ ਨੇ।
ਹੂੰ ਹੂੰ
ਠੀਕ ਹੈ ਜੀ, ਪਹਿਲੀ ਗੱਲ ਤੇ ਇਹ।
ਜੀ।
ਦੂਜੀ ਗੱਲ ਇਹ ਹੈਗੀ ਆ ਵੀ ਇਹ ਸੁੱਤੇ ਪਏ ਸੀ ਸਾਢੇ ਤਿੰਨ ਸਾਲ ਤੋਂ।
ਜੀ
ਇਹਨਾਂ ਨੇ ਠੀਕ ਆ, ਡਿਬੇਟਸ ਵਿੱਚ ਆ ਕੇ ਅਸੀਂ ਸ਼ਬਦਾਂ ਨਾਲ ਇੱਕ ਨੈਰੇਟਿਵ ਤਿਆਰ ਕਰਦੇ ਹਾਂ, ਠੀਕ ਹੈ ਜੀ, ਲੇਕਿਨ ਸਰਕਾਰਾਂ ਤੇ ਡਾਕੂਮੈਂਟੇਸ਼ਨ ਨਾਲ ਕੰਮ ਕਰਦੀਆਂ ਨਾ।
ਹੂੰ
ਕੋਈ ਐਸੀ ਰਾਜਨੀਤਿਕ ਪਾਰਟੀ ਜਾਂ ਰਾਜਨੀਤਿਕ ਦਲ ਨਹੀਂ ਸੀ ਹੈਗਾ ਜਿਨ੍ਹਾਂ ਨੇ ਇੰਨੀ ਗੱਲ ਕਹੀ ਫੌਰਨ ਰਾਹਤ ਫੰਡ ਮੰਗਿਆ ਜਾਵੇ। ਪੰਜਾਬ ਸਰਕਾਰ ਨੇ ਰਾਹਤ ਫੰਡ ਨਹੀਂ ਮੰਗਿਆ ਨਾ, ਇਹ ਗਲਤ ਗੱਲ ਇਹਨਾਂ ਦੀ। ਇਹਨਾਂ ਨੇ ਇੱਕ ਕੰਟਰੋਵਰਸੀ ਵਾਲੀ ਲੈਟਰ ਲਿਖੀ, ਉਹਦੇ ਵਿੱਚ ਉਣੰਜਾ ਹਜ਼ਾਰ ਸੱਤ ਸੌ ਸੰਤਾਲੀ ਕਰੋੜ ਦਾ ਉਹ ਜ਼ਿਕਰ ਸੀ ਜਿਹੜਾ ਸਨ ਦੋ ਹਜ਼ਾਰ ਸਤਾਰਾਂ ਦੀ ਵੈਟ ਤੋਂ ਜੀਐਸਟੀ ਵੱਲ ਕਨਵਰਟ ਹੋ ਕੇ ਕੰਪਨਸੇਸ਼ਨ ਦਾ ਸੀਗਾ, ਔਰ ਪੰਜ ਸਾਲ ਉਸ ਟਾਈਮ ਸਰਕਾਰ ਕਾਂਗਰਸ ਹੀ ਰਹੀ ਹੈ।
ਹੂੰ
ਇਹ ਸੋਚਣ ਵਾਲੀ ਗੱਲ ਆ।
ਜੀ ਜੀ
ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਐਮਡੀਐਫ ਆਰਡੀਐਫ ਦੇ ਫੰਡਸ ਨੇ, ਉਹ ਡਾਕੂਮੈਂਟੇਸ਼ਨ ਕਰਕੇ ਰੁਕੇ ਆ ਨਾ, ਤੇ ਉਹਦੇ ਉੱਤੇ ਕੋਈ ਕੰਮ ਚੱਜ ਨਾਲ ਪੰਜਾਬ ਸਰਕਾਰ ਦੇ ਇਹਨਾਂ ਅਫਸਰਾਂ ਨੇ ਕੀਤਾ ਵਾ ਜਿਹੜੇ ਇਹਨਾਂ ਦੇ ਅਫਸਰ ਹੈਗੇ ਨੇ।
ਹੂੰ ਹੂੰ
ਅੱਜ ਬੜੀ ਇੱਕ ਸ਼ਰਮ ਵਾਲੀ ਗੱਲ ਆ ਕਿ ਇਹਨਾਂ ਦਾ ਆਪਣਾ ਹੀ ਇੱਕ ਮੰਤਰੀ ਜਿਹਨੇ ਇਹਨਾਂ ਦੇ ਹੀ ਆਈਏਐਸ ਅਫਸਰ ਦੇ ਉੱਤੇ ਇਲਜ਼ਾਮ ਲਾਇਆ ਤੇ ਇਹਨਾਂ ਨੇ ਹੁਣ ਤੱਕ ਟਰਮੀਨੇਟ ਕਿਉਂ ਨਹੀਂ ਕੀਤਾ?
ਹੂੰ
ਇਹ ਕੰਮ ਤੇ ਪੰਜਾਬ ਸਰਕਾਰ ਕਰ ਸਕਦੀ ਸੀ ਨਾ। ਜੇ ਟਰਮੀਨੇਟ ਨਹੀਂ ਕਰਨਾ ਤੇ ਕਮ ਸੇ ਕਮ ਉਹਨੂੰ ਸਸਪੈਂਡ ਕਰ ਦਿੰਦੇ, ਉਹਨੂੰ ਪਤਾ ਤਾਂ ਲੱਗਦਾ ਕਿ ਭਾਈ ਤੇਰੀ ਇੱਕ ਇਦਾਂ ਦੀ ਗਲਤੀ ਨਾਲ ਅੱਜ ਪੰਜਾਬ ਦੇ ਵਿੱਚ ਸਾਢੇ ਤਿੰਨ ਲੱਖ ਤੋਂ ਵੱਧ ਉਹ ਲੋਕ ਇਫੈਕਟਡ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤੀਹ, ਹੁਣ ਅੱਜ ਵੀ ਤੀਹਾਂ ਦੀ ਮੌਤ ਦਾ ਜ਼ਿਕਰ ਹੋ ਰਿਹਾ ਟੀਵੀ ਚੈਨਲਸ ਦੇ ਉੱਤੇ। ਅੱਜ ਇੰਨੀ ਗੱਲ ਦਾ ਰੌਲਾ ਪਾਇਆ ਜਾ ਰਿਹਾ ਵਾ, ਇਹਨਾਂ ਨੇ ਫੰਡ ਮੰਗੇ ਕਿੱਦਣ? ਇਹਨਾਂ ਨੇ ਫੰਡ, ਫੌਰੀ ਰਾਹਤ ਦਾ ਫੰਡ ਮੰਗਣਾ ਸਰਕਾਰ ਵਾਸਤੇ ਜ਼ਰੂਰੀ ਹੁੰਦਾ। ਉੱਥੇ ਨਾ ਫੁੱਲ ਨੇ, ਨਾ ਝਾੜੂ ਨੇ, ਨਾ ਪੰਜੇ ਨੇ, ਨਾ ਤਕੜੀ ਨੇ, ਨਾ ਹੀ ਝਾੜੂ ਨੇ।
ਹੂੰ
ਮੰਗਣ ਨਾਲ ਕਦੀ ਫੰਡ ਨਹੀਂ ਮਿਲਦਾ। ਫੰਡ ਮਿਲਦਾ ਵਾ ਸਰਕਾਰੀ ਡਾਕੂਮੈਂਟ ਦੇ ਉੱਤੇ ਹਸਤਾਖਰ ਵੱਲੋਂ ਸੈਂਟਰ ਗਵਰਨਮੈਂਟ ਦੇ ਉਸ ਹਸਤਾਖਰ ਨੂੰ ਚਿੱਠੀ ਜਾਣੀ ਕਿ ਸਾਨੂੰ ਫੌਰੀ ਫੰਡ ਜਾਰੀ ਕਰੋ। ਫੌਰੀ ਫੰਡ ਨਹੀਂ ਮੰਗਿਆ। ਬਾਕੀ ਹਿਸਾਬ ਕਿਤਾਬ ਤਾਂ ਇਹਨਾਂ ਨੇ ਉਹ ਕੱਢ ਕੇ ਰੱਖਤਾ ਸਿਰਫ ਇੱਕ ਲੋਕਾਂ ਨੂੰ ਦੱਸਣ ਵਾਸਤੇ, ਭਾਈ ਉਹ ਸਾਡੀ ਬੇਵਕੂਫੀ ਨਹੀਂ ਹੈ, ਉਹ ਸਾਡੀ ਗਲਤੀ ਨਹੀਂ ਹੈ।
ਉਹਦੇ ਵਾਸਤੇ ਇੱਕ ਪੰਜ ਸਾਲ ਦਾ ਸਮਾਂ ਦਿੱਤਾ ਜਾਂਦਾ ਕੰਪਨਸੇਸ਼ਨ ਵਾਸਤੇ, ਰੱਬ ਦਾ ਵਾਸਤਾ ਕਿ ਨੈਰੇਟਿਵ ਨਾ ਗਲਤ ਤਿਆਰ ਕਰੋ।
ਠੀਕ ਆ।
ਦੂਜੀ ਗੱਲ, ਗਲਤ ਕਦੀ ਕੋਈ ਏਦਾਂ ਨਹੀਂ ਹੁੰਦਾ ਕਿ ਸੈਂਟਰ ਗਵਰਨਮੈਂਟ ਕਿਸੇ ਸੂਬੇ ਦਾ ਹੱਕ ਨਾ ਦੇਵੇ। ਇੱਕ ਖੁਦ ਹੀ ਜਦੋਂ ਬੰਦੇ ਨੇ ਨਾ ਇੱਕ ਨੈਰੇਟਿਵ ਤਿਆਰ ਕਰਤਾ, ਆਮ ਆਦਮੀ ਪਾਰਟੀ ਇੱਕ ਨੈਰੇਟਿਵ ਤਿਆਰ ਕਰ ਰਹੀ, ਜਦ ਪਹਿਲਾਂ ਹੀ ਬਟਨ ਗਲਤ ਬੰਦ ਹੋ ਗਿਆ ਨਾ, ਤੇ ਕਮੀਜ਼ ਦੇ ਅਗਲੇ ਸਾਰੇ ਬਟਨ ਗਲਤ ਹੀ ਬੰਦ ਹੋਣੇ ਆ। ਮੈਨੂੰ ਇੱਥੇ ਦੱਸੋ, ਮੈਂ ਵੀ ਢਿੱਲੋਂ ਸਾਹਿਬ ਨੂੰ ਹੁਣ ਬਾਰ-ਬਾਰ ਉਹ ਗੱਲ ਨਾ, ਗੱਲਾਂ ਕੀ ਦੁਹਰਾਉਣੀਆਂ ਬਾਰ-ਬਾਰ, ਜਦ ਤੁਸੀਂ ਲੋਕਾਂ ਨੇ ਕੋਈ ਚੱਜ ਨਾਲ ਨਿਕਾਸ ਨਹੀਂ ਸਾਫ਼ ਕੀਤਾ, ਡਰੇਨਾਂ ਨਹੀਂ ਸਾਫ਼ ਕੀਤੀਆਂ।
ਹੂੰ
ਕੋਈ ਇਹਨਾਂ ਕੋਲ ਪੁੱਛ ਲਓ ਕਿ ਅੱਜ ਪੰਜਾਬ ਦੇ ਕਿੰਨੇ ਡਿਪਟੀ ਕਮਿਸ਼ਨਰ ਦੇ ਕੋਲ ਆਪਣੀਆਂ ਕਿਸ਼ਤੀਆਂ ਨੇ। ਤੁਸੀਂ ਬਰਿਆਣਾ ਸਾਹਿਬ ਏਡੇ ਸੀਨੀਅਰ ਜਰਨਲਿਸਟ ਹੋ, ਤੂੰ ਮੈਂ ਮੈਂ ਤੁਹਾਡੇ ਨਾਲ ਵੀ ਸਾਡੀ ਕਈ ਵਾਰੀ ਖੜਕ ਜਾਂਦੀ ਆ, ਪਰ ਕੁਝ ਗੱਲਾਂ ਤੇ ਜਰਨਲਿਜ਼ਮ ਦੇ ਐਥਿਕਸ ਦੇ ਵਿੱਚ ਹੁੰਦੀਆਂ ਨੇ ਨਾ ਕਿ ਜਰਨਲਿਜ਼ਮ ਹੀ ਇੰਨੀ ਗੱਲ ਪੁੱਛਦਾ ਕਿ ਭਾਈ ਤੁਹਾਡੇ ਕੋਲ ਆਪਣੇ ਪੁਖਤਾ ਪ੍ਰਬੰਧ ਕੀ ਸੀਗੇ, ਠੀਕ ਹੈ ਨਾ?
ਬਿਲਕੁਲ
ਤੁਸੀਂ ਯਾਰ ਸੈਂਟਰ ਗਵਰਨਮੈਂਟ ਦੇ ਪਹਿਲਾਂ ਤੇ ਤੁਹਾਡੀ ਗਲਤੀ ਨਾਲ ਹੜ੍ਹ ਆ ਗਿਆ।
ਬਿਲਕੁਲ ਠੀਕ ਆ, ਠੀਕ।
ਹੁਣ ਹੁਣ ਇਹ ਕਹਿੰਦੇ ਪਏ ਨੇ, ਸਿੱਕਾ ਵਾਲੇ ਸਾਹਿਬ ਨੇ ਗੱਲ ਕੀਤੀ ਕਿ ਇਹ ਇੱਕ ਮੈਨੂਅਲ ਆ।
ਹੂੰ
ਠੀਕ ਆ ਯਾਰ, ਤੁਸੀਂ ਆਪੋਜੀਸ਼ਨ ਚੋਂ ਇੰਨਾ ਵੀ ਆਮ ਆਦਮੀ ਪਾਰਟੀ ਨੂੰ ਨਾ ਭੰਡੋ ਕਿ ਮੈਨੂਅਲ ਆ, ਤੇ ਇੰਨਾ ਵੀ ਨਾ ਕਹੋ ਉੱਥੇ ਹਿਮਾਚਲ 'ਚ ਤੁਹਾਡੀ ਹੈਗੀ ਆ ਸਰਕਾਰ, ਫਿਰ ਉੱਥੇ ਸੁੱਖੂ ਸਾਹਿਬ ਕੈਂਚੀ ਲੈ ਕੇ ਬੱਦਲ ਪਾੜਨ ਡਏ ਸੀ ਬਹਿ ਕੇ ਉੱਥੇ, ਜਾਂ ਤੁਹਾਡੇ ਹੀ ਭਾਈਵਾਲ ਦੀ ਸਰਕਾਰ ਜੰਮੂ ਕਸ਼ਮੀਰ ਦੇ ਵਿੱਚ ਆ ਤੇ ਉੱਥੇ ਜਿਹੜਾ ਬੱਦਲ ਫੜਦੇ ਪਏ ਨੇ ਉਹ ਇਹਨਾਂ ਉਹ ਅਬਦੁੱਲਾ ਸਾਹਿਬ ਕੈਂਚੀਆਂ ਲੈ ਕੇ ਪਾੜਦੇ ਪਏ।
ਠੀਕ ਆ।
ਕੋਈ ਬੰਦਿਆਂ ਵਾਲੀ ਗੱਲ ਕਰੀਏ, ਜੈਨੂਅਨ ਗੱਲ ਕਰੀਏ। ਅੱਜ ਪਹਿਲੋਂ ਮੈਂ ਇਸ ਗੱਲ ਦਾ ਤੁਹਾਨੂੰ ਇੱਥੇ ਬੜੇ ਮਾਣ ਦੇ ਨਾਲ ਕਹਿਣਾ ਚਾਹੁੰਦਾ ਵਾਂ ਕਿ ਪੰਜਾਬੀ ਸਾਰੇ ਇੱਕ ਹੋ ਕੇ ਇੱਕ ਦੂਜੇ ਦਾ ਸਾਥ ਦੇਣ ਡਏ ਆ। ਨਾ ਤੇ ਪਾਣੀ ਇਹ ਵੇਖ ਕੇ ਵੜਿਆ ਕਿ ਝਾੜੂ ਵਾਲਿਆਂ ਦਾ ਘਰ ਆ ਕਿ ਪੰਜੇ ਵਾਲਿਆਂ ਦਾ ਘਰ ਆ ਕਿ ਫੁੱਲ ਵਾਲਿਆਂ ਦਾ ਕਿ ਤੱਕੜੀ ਵਾਲਿਆਂ ਦਾ। ਅੱਜ ਪੰਜਾਬੀ ਪੰਜਾਬੀਆਂ ਦੇ ਕੰਮ ਆਏ ਨੇ। ਮੈਨੂੰ ਬੜੀ ਇੱਕ ਦੁੱਖ ਲੱਗਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਥੇਦਾਰ ਧਾਮੀ ਸਾਹਿਬ ਨੇ ਜਦੋਂ ਗੱਲ ਕੀਤੀ ਕਿ ਝਾੜੂ ਦੇ ਇੱਕ ਲੀਡਰ ਨੇ ਸਾਡਾ ਸਮਾਨ ਨਹੀਂ ਅੱਗੇ ਜਾਣ ਦਿੱਤਾ ਤੇ ਆਪ ਵਾਹ ਵਾਹੀ ਖੱਟਣ ਵਾਸਤੇ ਕਈ ਥਾਵਾਂ ਦੇ ਉੱਤੇ ਤੇ ਇਹਨਾਂ ਨੇ ਐਨ ਜੀ ਓਜ਼ ਦੀਆਂ ਭੇਜੀਆਂ ਗਈਆਂ ਰਾਹਤ ਸਮੱਗਰੀ ਵਾਲੀਆਂ ਗੱਡੀਆਂ ਦੇ ਪੋਸਟਰ ਦੇ ਉੱਤੇ ਆਪਣਾ ਪੋਸਟਰ ਲਾਤਾ। ਇਹ ਵੀ ਗੱਲ ਨੂੰ ਚਲੋ ਇੱਕ ਸਾਈਡ ਤੇ ਕਰ ਲਓ। ਹੁਣ ਮੌਕੇ ਦੀ ਗੱਲ ਇਹ ਆ, ਭਾਰਤ ਸਰਕਾਰ ਵੱਲੋਂ ਪੂਰੀ ਮਦਦ ਦਿੱਤੀ ਜਾਏਗੀ।
ਹੂੰ
ਕੱਲ ਕੇਂਦਰੀ ਖੇਤੀਬਾੜੀ ਚੌਹਾਨ ਜੀ ਆ ਗਏ ਨੇ ਜੀ।
ਠੀਕ ਆ, ਮੈਂ ਦੁਬਾਰਾ ਆਵਾਂਗਾ।
ਇਸ ਤਰ੍ਹਾਂ ਗਲਤ ਨੈਰੇਟਿਵ ਤਿਆਰ ਨਾ ਕਰੋ।
ਠੀਕ ਆ, ਠੀਕ ਆ,
ਠੀਕ ਹੈ, ਆਮ ਆਦਮੀ ਪਾਰਟੀ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਸਤਾਈ ਚ, ਜੋ ਮਰਜ਼ੀ ਕਹੀ ਜਾਣ, ਜਿਹੜੀ ਮਰਜ਼ੀ ਪਾਰਟੀ ਸਤਾਈ ਚ ਆ ਜੇ, ਝਾੜੂ ਨਹੀਂ ਲਿਆਉਂਦੀ ਸਤਾਈ ਦੇ ਵਿੱਚ, ਇਹ ਨੋਟ ਕਰ ਲਿਓ ਮੇਰੀ ਗੱਲ, ਹੁਣ ਜੋ ਮਰਜ਼ੀ ਬੋਲੀ ਜਾਣ।
ਠੀਕ ਆ, ਠੀਕ ਆ, ਮੈਂ ਦੁਬਾਰਾ। ਠੀਕ ਆ, ਠੀਕ ਆ। ਢਿੱਲੋਂ ਸਾਹਿਬ, ਤਰਕ ਜੋਸ਼ੀ ਸਾਹਿਬ ਦਾ ਵੀ ਠੀਕ ਆ, ਸਫਾਈਆਂ ਤੁਸੀਂ ਨਹੀਂ ਕਰਵਾਈਆਂ, ਪ੍ਰਬੰਧ ਤੁਹਾਡੇ ਕੋਲ ਨਹੀਂ ਹੋਏ, ਔਰ ਉਹਨਾਂ ਨੇ ਸਾਫ਼ ਕਿਹਾ ਵੀ ਕਿੰਨੀਆਂ ਕੁ ਕਿਸ਼ਤੀਆਂ ਜਿਹੜੀਆਂ ਆ ਐਡਮਿਨਿਸਟ੍ਰੇਸ਼ਨ ਦੇ ਕੋਲ ਨੇ, ਔਰ ਜਿੱਥੇ ਤੱਕ ਫੰਡ ਦੀ ਗੱਲ ਰਹੀ ਤੇ ਫੌਰੀ ਰਾਹਤ ਫੰਡ ਤਾਂ ਮੰਗਿਆ ਹੀ ਨਹੀਂ ਗਿਆ।
ਬਰਿਆਣਾ ਜੀ, ਜੋਸ਼ੀ ਸਾਹਿਬ ਨੂੰ ਸ਼ਾਇਦ ਥੋੜਾ ਜਿਹਾ ਜਾਣਕਾਰੀ ਦੇ ਵਿੱਚ ਘਾਟਾ ਲੱਗਦਾ ਮੈਨੂੰ, ਇਹਨਾਂ ਨੇ ਚੰਗੀ ਤਰ੍ਹਾਂ ਪੜ੍ਹਿਆ ਨਹੀਂ ਜਾਂ ਇਹ ਫਿਰ ਥੋੜੇ ਜਿਹੇ ਕਾਹਲੀ ਦੇ ਵਿੱਚ ਬੈਠੇ ਨੇ, ਤਿਆਰੀ ਕਰਕੇ ਨਹੀਂ ਆਏ।
ਜੀ
ਜੋਸ਼ੀ ਜੀ, ਜਿਹੜਾ ਨਾ
ਜੀ
ਤੁਸੀਂ ਨਖਾਸੂਆਂ ਦਾ ਤੇ ਖਾਲਾਂ ਦਾ ਸਫਾਈ ਦੀ ਗੱਲ ਕਰਦੇ ਹੋ, ਇਹਦੇ ਨਾਲੋਂ ਕਿਤੇ ਵੱਧ ਪਾਣੀ ਆ। ਆਪਾਂ ਨੂੰ ਦਿਖਦਾ ਹੀ ਨਹੀਂ ਕਿ ਨਖਾਸੂ ਕਿੱਥੇ ਆ, ਖਾਲ ਕਿੱਥੇ ਆ। ਉਹਨਾਂ ਦੇ ਸਾਫ਼ ਸਫਾਈ ਵੇਖੋ ਅਸੀਂ ਸਮੇਂ ਨਾਲ ਕਰਾ ਲਈ ਸੀ, ਇਹ ਤੁਸੀਂ ਦੋਸ਼ ਲਾਉਂਦੇ ਹੋ, ਪਰ ਫੇਰ ਵੀ ਮੈਂ ਕਹਿੰਦਾ ਤੁਹਾਡੀ ਗੱਲ ਮੰਨ ਵੀ ਲਈਏ, ਇਹ ਪਾਣੀ ਦਰਿਆਵਾਂ ਚੋਂ ਆਇਆ ਮਹਾਰਾਜ। ਇਹ ਤੁਹਾਡੀ ਸਰਕਾਰ ਨੂੰ ਕਿਹਾ ਸੀ ਕਿ ਵੇਲੇ ਸਿਰ ਪਾਣੀ ਛੱਡਣ ਲੱਗ ਜਾਓ, ਡੈਮਾਂ ਦਾ ਪਾਣੀ ਸੈਂਟਰ ਗਵਰਨਮੈਂਟ ਨੇ ਛੱਡਣਾ, ਉਹਨਾਂ ਕੋਲੇ ਕੰਟਰੋਲ ਆ। ਜਿੱਥੇ ਡੈਮ ਦੇ ਫੱਟੇ ਆ ਉਦੋਂ ਬਾਅਦ ਸਾਡਾ ਕੰਟਰੋਲ ਆ, ਜਦੋਂ ਫੱਟੇ ਆ ਉਹ ਫੱਟੇ ਸੈਂਟਰ ਸਰਕਾਰ ਨੇ ਚੁੱਕਣੇ ਆ। ਤੇ ਸਾਡੇ ਸੀ ਉਹਨਾਂ ਦੀ ਜਾਨ ਨੂੰ ਰੋਈ ਗਏ। ਤੇ ਉਹ ਕੀ ਕਹਿੰਦੇ, ਹਮ ਪਾਣੀ ਕਮ ਨਹੀਂ ਹੋਣੇ ਦੇਂਗੇ, ਜਿਤਨੀ ਲਿਮਿਟ ਹੈ ਉਤਨੀ ਰੱਖेंगे। ਅਸੀਂ ਕਿਹਾ ਪੱਚੀ ਪੱਚੀ ਫੁੱਟ ਤੱਕ ਘਟਾ ਲਓ। ਨਹੀਂ ਨਹੀਂ ਨਹੀਂ, ਬਾਰਿਸ਼ ਕਾ ਪਤਾ ਨਹੀਂ ਹੈ ਕਿ ਬਾਰਿਸ਼ ਪੜੇ ਜਾਂ ਨਾ ਪੜੇ। ਅਸੀਂ ਦੱਸਿਆ ਵੀ ਐਤਕੀ ਵਿਗਿਆਨੀ ਦੱਸ ਰਹੇ ਆ ਪਾਣੀ ਜ਼ਿਆਦਾ ਆਉਣਾ, ਲੇਕਿਨ ਇਹਨਾਂ ਨੇ ਪਾਣੀ ਛੱਡਣ ਹੀ ਨਹੀਂ ਦਿੱਤਾ। ਤੇ ਜਦੋਂ ਪਿੱਛੇ ਪਾਣੀ ਇੱਕਦਮ ਇਕੱਠਾ ਹੋ ਗਿਆ, ਜਦੋਂ ਖਤਰਾ ਹੋ ਗਿਆ ਡੈਮਾਂ ਨੂੰ, ਉਦੋਂ ਇੱਕਦਮ ਪਾਣੀ ਛੱਡ ਕੇ ਤੇ ਫੇਰ ਇਹ ਭਾਜਪਾ ਵਾਲਿਆਂ ਨੇ ਸਾਰੇ ਪੰਜਾਬ ਨੂੰ ਡੋਬਿਆ।
ਪਰ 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 ਢਿੱਲੋਂ ਸਾਹਿਬ, ਪਰ
ਇੱਥੇ ਕੋਈ ਨਿਕਾਸੂ ਦੀ ਸਫਾਈ, ਕੋਈ ਖਾਲ ਦੀ ਸਫਾਈ, ਕੋਈ ਕਾਸੇ ਦੀ ਸਫਾਈ ਦਾ ਮਸਲਾ ਨਹੀਂ ਰਹਿ ਗਿਆ।
ਪਰ ਢਿੱਲੋਂ ਸਾਹਿਬ, ਪਰ ਢਿੱਲ ਪਰ ਢਿੱਲੋਂ ਸਾਹਿਬ, ਪਰ ਢਿੱਲ ਮੇਰਾ ਮੇਰਾ
ਇਹਨਾਂ ਉਹ ਦਸ ਦਸ ਫੁੱਟ ਤੇ ਪਾਣੀ ਲੰਘ ਗਿਆ।
ਮੇਰਾ ਸਵਾਲ ਲੈ ਲਓ, ਪਰ ਜਿਹੜੇ ਲੋਕ ਮੌਕੇ ਦੇ ਉੱਤੇ ਦੱਸ ਰਹੇ ਨੇ, ਜਿੱਦਾਂ ਸਰਕਾਰ ਦਾਅਵਾ ਕਰ ਰਹੀ ਆ ਕਿ ਅਸੀਂ ਇੰਨੇ ਲੱਖ ਬੋਰੀਆਂ ਉੱਥੇ ਬੰਨਾਂ ਦੇ ਉੱਤੇ ਲਾਤੀਆਂ, ਲੇਕਿਨ ਪ੍ਰਬੰਧ ਦੇ ਨਾਂ ਦੇ ਉੱਤੇ ਕੁਝ ਵੀ ਨਹੀਂ ਹੋਇਆ। ਉਦਾਂ ਹੀ ਨਾ ਬੰਨਾਂ ਦੀ ਮੁਰੰਮਤ ਹੋਈ, ਨਾ ਖਾਲੇ ਸਾਫ਼ ਹੋਏ। ਇਹ ਵੀ ਲੋਕ ਵੱਡੇ ਪੱਧਰ ਦੇ ਉੱਤੇ ਸਰਕਾਰ ਤੇ ਸਵਾਲ ਚੁੱਕ ਰਹੇ ਨੇ ਜੀ।
ਬਰਿਆਣਾ ਸਾਹਿਬ, ਜਿਹੜੀ ਤੁਸੀਂ ਗੱਲ ਕਰਦੇ ਹੋ ਥੈਲਿਆਂ ਦੀ, ਕੁਦਰਤ ਦੀ ਮਾਰ ਦੇ ਅੱਗੇ ਯਾਰ ਭਾਰਤ ਸਰਕਾਰ ਨਹੀਂ ਟਿਕ ਸਕਦੀ। ਅਸੀਂ ਤਾਂ ਹੈ ਹੀ ਛੋਟੇ ਜਿਹੇ ਸੂਬੇ ਦੇ ਹਾਂ। ਹੱਦ ਹੋ ਗਈ, ਤੁਸੀਂ ਕੁਦਰਤ ਦੀ ਮਾਰ ਨੂੰ ਕਿਵੇਂ ਟੱਕਰਾ ਕਰੋਗੇ ਤੁਸੀਂ? ਇੰਨੀ ਜ਼ਿਆਦਾ ਕਦੇ ਇੰਨੇ ਬੱਦਲ ਫਟੇ ਆ ਜਿੰਨੇ ਐਤਕੀ ਬੱਦਲ ਫਟੇ?
ਪਰ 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 ਢਿੱਲੋਂ ਸਾਹਿਬ, ਪਰ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਇੱਕ ਇੱਕ ਸਵਾਲ, ਇੱਕ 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 ਸਵਾਲ ਲੈ ਲਓ।
ਸਾਡੇ ਵੱਲੋਂ ਬਰਿਆਣਾ ਸਾਹਿਬ ਪੂਰੀ ਤਿਆਰੀ ਸੀ।
ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਇਹ ਗੱਲ ਕਹਿੰਦੇ ਹੁੰਦੇ ਸੀ ਜਦੋਂ ਆਪੋਜੀਸ਼ਨ ਦੇ ਵਿੱਚ ਸੀਗੇ ਕਿ ਕੁਦਰਤ ਦੀ ਮਾਰ ਕੁਛ ਨਹੀਂ ਹੁੰਦੀ, ਸਰਕਾਰਾਂ ਦੇ ਪ੍ਰਬੰਧ ਮਾੜੇ ਹੁੰਦੇ ਆ। ਔਰ ਜਦੋਂ ਹੁਣ ਆਪਣੀ ਸਰਕਾਰ ਤੇ ਆਈ ਤੇ ਆਪਾਂ ਕੁਦਰਤ ਦਾ ਬਹਾਨਾ ਲਾਉਣ ਲੱਗ ਪਏ।
ਬਰਿਆਣਾ ਸਾਹਿਬ, ਤੁਸੀਂ ਕੋਈ ਪਿਛਲੇ ਸਾਲਾਂ ਨਾਲੋਂ ਫਰਕ ਵੀ ਤਾਂ ਦੇਖਿਆ ਨਾ। ਅਠਾਸੀ ਦੇ ਵਿੱਚ ਵੀ ਇੰਨਾ ਪਾਣੀ ਨਹੀਂ ਉੱਤੋਂ ਆਇਆ ਸੀ ਜਿਹੜਾ ਹੁਣ ਆ ਗਿਆ।
ਹੂੰ
ਯਾਰ ਸਤਾਰਾਂ ਅਠਾਰਾਂ ਲੱਖ ਕਿਊਸਿਕ ਪਾਣੀ ਜਿਹੜਾ ਉਹ ਛੱਡਿਆ ਜਾ ਚੁੱਕਿਆ ਹੈ।
ਠੀਕ ਆ,
ਗਿਆਰਾਂ ਲੱਖ ਕਿਊਸਿਕ ਨਾਲ ਅਠਾਸੀ ਦੇ ਵਿੱਚ ਹੜ੍ਹ ਆ ਗਏ ਸੀ।
ਤੇ ਅਜੇ ਕੁਦਰਤ ਜਿਹੜੀ ਆ ਉਹ ਫੇਰ ਵੀ ਕਰੋਪੀ ਤੇ ਆ।
ਠੀਕ ਆ, ਠੀਕ ਹੈ, ਠੀਕ ਠੀਕ
ਅਜੇ ਕੁਦਰਤ ਦਾ ਪਤਾ ਨਹੀਂ ਲੱਗ ਰਿਹਾ ਵੀ ਉਹਨੇ ਕਿੰਨਾ ਕੁ ਹੋਰ ਕਿੱਥੇ ਲਿਆਉਣਾ। ਜਿੱਥੇ ਸਾਰੇ ਮਨੁੱਖੀ ਪ੍ਰਬੰਧ ਨੇ, ਉੱਥੇ ਕੁਦਰਤ ਦੇ ਸਾਹਮਣੇ ਕੋਈ ਕੁਝ ਨਹੀਂ ਕਰ ਸਕਦਾ। ਇਹ ਕਹਿਣ ਦੀਆਂ ਗੱਲਾਂ ਨੇ, ਜਿਹੜੀਆਂ ਗੱਲਾਂ ਹੁਣ ਹੋ ਰਹੀਆਂ ਨਾ, ਕੁਦਰਤ ਦੀ ਮਾਰ ਆ। ਅਸੀਂ ਕੋਈ ਜਾਣਬੁੱਝ ਕੇ ਨਹੀਂ, ਅਸੀਂ ਨਹੀਂ ਸੀ ਚਾਹੁੰਦੇ। ਸਾਨੂੰ ਪੰਜਾਬ ਦੇ ਲੋਕਾਂ ਨੇ ਸਰਕਾਰ ਸੰਭਾਲੀ ਆ, ਸੇਵਾ ਸੰਭਾਲੀ ਆ। ਅਸੀਂ ਦਿਲੋਂ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਜਿਹੜੇ ਆ ਉੱਚੇ ਰਹਿਣ, ਸੁੱਚੇ ਰਹਿਣ, ਬਿਲਕੁਲ ਉਹਨਾਂ ਦੀ ਜਾਨ ਸੌਖੀ ਰਹੇ, ਉਹਨਾਂ ਦੀ ਰੋਟੀ ਬਿਲਕੁਲ ਆਸਾਨ ਹੋਵੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸਿੱਖਾਂ ਵਾਲਾ ਸਾਹਿਬ, ਹੁਣ ਗੱਲ ਆ ਗਈ ਕੁਦਰਤ ਦੇ ਉੱਤੇ। ਕੀ ਲੱਗਦਾ ਵਾਕਿਆ ਹੀ ਇਹ ਕੁਦਰਤ ਦੀ ਵੱਡੀ ਮਾਰ ਆ ਜਾਂ ਫਿਰ ਸਿਰਫ ਇੱਕ ਬਹਾਨਾ ਆ? ਕੀ ਲੱਗਦਾ, ਤੁਸੀਂ ਗੱਭੇ ਬੈਠੇ ਹੋ?
ਦੇਖੋ ਜੀ, ਕੁਦਰਤ ਦੀ ਮਾਰ ਕੋਈ ਇਹ ਤਾਂ ਨਹੀਂ ਵੀ ਇਕੱਲੇ ਸਾਡੇ ਤੇ ਹੀ ਪਈ ਹੈ। ਕੁਦਰਤ ਦੀ ਮਾਰ ਸਾਰੀ ਦੁਨੀਆ ਤੇ ਪੈਂਦੀ ਹੈ ਤੇ ਉੱਥੇ ਸਾਰੀ ਦੁਨੀਆ ਬਚਾਅ ਕਰਦੀ ਹੈ।
ਹੂੰ
ਹੁਣ ਜੇ ਕਿਤੇ ਕੋਈ ਬੰਦਾ ਉੱਤੋਂ ਮੀਂਹ ਪੈ ਰਿਹਾ ਹੋਵੇ ਕਰਕੇ ਕੱਚ 'ਚ ਖੜਾ ਹੋਵੇ, ਉਹਨੂੰ ਕੀ ਕਵਾਂਗੇ ਆਪਾਂ?
ਹੂੰ
ਸਮਝਣ ਵਾਲੀ ਗੱਲ ਹੈ। ਜਿਹੜੀਆਂ ਗੱਲਾਂ ਸਾਨੂੰ ਦਿਸ ਰਹੀਆਂ ਸਾਹਮਣੇ ਕਿ ਆਹ ਆਹ ਗਲਤੀਆਂ ਹੋਈਆਂ, ਆਹ ਆਹ ਕੁਤਾਹੀਆਂ ਹੋਈਆਂ, ਆਹ ਆਹ ਨਲਾਇਕੀਆਂ ਹੋਈਆਂ, ਉਹ ਤਾਂ ਹੁਣ ਇਹ ਢਿੱਲੋਂ ਸਾਹਿਬ ਕਹਿੰਦੇ ਸਫਾਈਆਂ ਅਸੀਂ ਡਰੇਨਾਂ ਦੇ ਕਰਾਈਆਂ, ਮੈਨੂੰ ਨਾਂ ਦੱਸਣ ਕਿਹੜੀ ਡਰੇਨ ਦੀ ਸਫਾਈ ਕਰਾਈ ਹੈ।
ਜੀ
ਅਸੀਂ ਕਿਤੇ ਬਾਹਰ ਰਹਿੰਦੇ ਹਾਂ, ਬਾਹਰਲੀ ਦੁਨੀਆ 'ਚ ਇੱਥੇ ਰਹਿੰਦੇ ਫੀਲਡ 'ਚ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ, ਮੈਂ ਇਲਾਕੇ 'ਚ ਘੁੰਮਦਾ, ਦੱਸੋ ਕਿਹੜੀ ਡਰੇਨ ਦੀ ਸਫਾਈ? ਮੈਨੂੰ ਕੋਈ ਡਰੇਨ ਦੀ ਸਫਾਈ ਨਹੀਂ ਹੋਈ। ਔਰ ਇਹ ਨਹੀਂ ਵੀ ਐਤਕੀ ਨਹੀਂ ਹੋਈ, ਪਿਛਲੇ ਸਾਲ ਵੀ ਨਹੀਂ ਹੋਈ, ਪਿਛਲੇ ਸਾਲ ਵੀ ਨਹੀਂ ਹੋਈ।
ਹੂੰ
ਔਰ ਜੇ ਥੋੜੀ ਬਹੁਤੀ ਵੀ ਸਫਾਈ ਹੋਈ ਹੁੰਦੀ, ਉਹ ਡਰੇਨਾਂ ਦੇ ਵਿੱਚ ਪਾਣੀ ਛੱਡਿਆ ਜਾਣਾ ਸੀ। ਡਰੇਨਾਂ ਨੇ ਬਹੁਤ ਸਹਿ ਜਾਂਦਾ, ਠੀਕ ਹੈ, ਜੇ ਪਾਣੀ ਜ਼ਿਆਦਾ ਆ ਗਿਆ ਉਹ ਹੋ ਜਾਂਦਾ ਕਈ ਵਾਰੀ ਕੰਟਰੋਲ ਤੋਂ ਬਾਹਰ। ਫਿਰ ਇਹ ਕਹਿੰਦੇ ਵੀ ਸਾਡੇ ਕੋਲੇ ਤਾਂ ਕੰਟਰੋਲ ਹੀ ਹੈ ਨਹੀਂ ਸੀ। ਜਦੋਂ ਹਰਿਆਣੇ ਨੂੰ ਪਾਣੀ ਛੱਡਣਾ ਸੀ ਤੇ ਉਦੋਂ ਭਗਵੰਤ ਮਾਨ ਕਿਵੇਂ ਜਾ ਕੇ ਉੱਥੇ ਫੱਟੇ ਬੰਦ ਕਰਕੇ ਆਮ ਆਦਮੀ ਪਾਰਟੀ ਬੈਠੀ ਸੀ ਉੱਥੇ ਜਾ ਕੇ ਉੱਥੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਸੀ ਉਦੋਂ।
ਹੂੰ
ਨਾਲੇ ਉਹਦਾ ਗੱਲ ਹੀ ਸਾਰੀ ਹਫ਼ਤੇ ਦਸ ਦਿਨ ਦੀ ਸੀ।
ਹੂੰ
ਉਹਨਾਂ ਦਾ ਜਿਹੜਾ ਪਾਣੀ ਦਾ ਕੋਟਾ ਸੀਗਾ ਉਹ ਹਫ਼ਤੇ ਦਸ ਦਿਨਾਂ ਬਾਅਦ ਦੁਬਾਰਾ ਸ਼ੁਰੂ ਹੋ ਜਾਣਾ ਸੀ। ਉੱਥੇ ਕਿੱਡਾ ਵੱਡਾ ਡਰਾਮਾ ਕੀਤਾ ਗਿਆ ਇਹਨਾਂ ਨੇ, ਸਾਰੀ ਸਰਕਾਰ ਜਾ ਕੇ ਬਹਿ ਗਈ। ਫਿਰ ਅੱਜ ਅੱਜ ਹੁਣ ਕੀ ਹੋ ਗਿਆ ਸੀ? ਜੇ ਅੱਜ ਇਹਨਾਂ ਨੂੰ ਲੱਗਿਆ ਸੀਗਾ ਵੀ ਫੱਟੇ ਚੱਕੇ ਜਾਣੇ ਚਾਹੀਦੇ ਆ, ਤਾਂ ਉਹ ਉੱਥੇ ਜਾ ਕੇ ਉਹਨਾਂ ਨੂੰ ਬੀਬੀਐਮਬੀ। ਪਹਿਲੀ ਗੱਲ ਤਾਂ ਅੱਜ ਕੱਲ ਜਿਹੜਾ ਅੱਜ ਕੱਲ ਜਿਹੜਾ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ, ਇੱਕ ਇੱਕ ਸਕਿੰਟ ਦੀ ਸਾਨੂੰ ਖਬਰ ਰਹਿੰਦੀ ਹੈ। ਕਮਿਊਨੀਕੇਸ਼ਨ ਇੰਨੀ ਜ਼ਿਆਦਾ ਹੈ ਵੀ ਆਪਾਂ ਇੱਥੇ ਬੈਠੇ ਜਿੱਥੇ ਮਰਜ਼ੀ ਆਪਣਾ ਸੁਨੇਹਾ। ਅਠਾਸੀ ਵੇਲੇ ਤਾਂ ਇੰਨੀ ਕਮਿਊਨੀਕੇਸ਼ਨ ਨਹੀਂ ਸੀ ਜਿਹਦੀ ਗੱਲ ਢਿੱਲੋਂ ਸਾਹਿਬ ਕਹਿ ਰਹੇ ਆ। ਅਠਾਸੀ ਵੇਲੇ ਸਾਡੇ ਕੋਲ ਇੰਨੀ ਮਸ਼ੀਨ, ਇੰਨਾ ਐਡਵਾਂਸ ਟੈਕਨੋਲੋਜੀ ਨਹੀਂ ਸੀ। ਫਿਰ ਜਿੱਦੇ ਦਾ ਲੈਂਡ ਪੂਲਿੰਗ ਵਾਸਤੇ ਲੋਕਾਂ ਦੀਆਂ ਜ਼ਮੀਨਾਂ ਨੱਪਣੀਆਂ ਸੀ, ਉਹਦੇ ਸੌ ਜ਼ਮੀਨ ਸੌ ਜੇਸੀਬੀ ਆ ਗਈ ਸੀ।
ਠੀਕ ਆ, ਠੀਕ
ਅੱਜ ਜੇਸੀਬੀ ਦਾ ਦਿਸੀਆਂ ਕੋਈ?
ਠੀਕ ਹੈ,
ਤੁਸੀਂ ਪੱਤਰਕਾਰ ਆ, ਤੁਹਾਨੂੰ ਦਿਸੀਆਂ ਵੀ ਜੇਸੀਬੀ? ਫਿਰ ਜੇ ਸਾਡੇ ਸਾਡੀ ਪਾਰਟੀ ਦੇ ਲੀਡਰ ਆਫ ਆਪੋਜੀਸ਼ਨ ਨੇ ਇੱਕ ਵਾਹਨ ਲੈ ਆਂਦਾ ਕਿਰਾਏ ਤੇ, ਵੀ ਜਿਹੜਾ ਚਿੱਕੜ 'ਚ ਵੀ ਚੱਲਦਾ ਤੇ ਪਾਣੀ 'ਚ ਵੀ ਚੱਲਦਾ, ਉਹਦਾ ਇਹਨਾਂ ਨੇ ਗੁੱਡਾ ਬੰਨਿਆ, ਕਹਿੰਦੇ ਘੜੁੱਕਾ ਲਾਇਆ ਜੀ, ਘੜੁੱਕਾ ਲਾਇਆ। ਤੁਸੀਂ ਉਹਦੇ ਨਾਲ ਸੌ ਡੇਢ ਸੌ ਬਾਂਹ ਮਾਲੀ ਬਣਦੇ ਆ, ਮਾਲੀ ਬਣਦੇ ਆ, ਲੋਕਾਂ ਨੂੰ ਕੱਢਿਆ ਜਾ ਸਕਦਾ ਸੀ। ਫਿਰ ਲੋਕਾਂ ਤੇ ਅਹਿਸਾਨ ਕੀਤਾ ਹੈਲੀਕਾਪਟਰ ਦੇ ਕੇ ਮੁੱਖ ਮੰਤਰੀ ਨੇ ਵੀ ਮੈਂ ਆਪਣਾ ਹੈਲੀਕਾਪਟਰ ਦੇਤਾ ਜੀ, ਹੈਲੀਕਾਪਟਰ ਦਿੱਤਾ। ਲੋਕਾਂ ਨੂੰ ਬਚਾਉਣ ਵਾਸਤੇ ਆਰ ਪ੍ਰਾਈਵੇਟ ਤੌਰ ਤੇ ਚਾਲੀ ਪੰਜਾਹ ਹੈਲੀਕਾਪਟਰ ਲੈ ਜਾਣੇ ਚਾਹੀਦੇ ਸੀ।
ਹੂੰ
ਜੇ ਕੇਜਰੀਵਾਲ ਵਾਸਤੇ ਪੰਦਰਾਂ ਲੱਖ ਦਾ ਚਾਰਟਰਡ ਜਹਾਜ਼ ਲਿਆ ਜਾ ਸਕਦਾ, ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਨਹੀਂ ਲਿਆ ਜਾ ਸਕਦਾ?
ਠੀਕ ਆ,
ਸੋ ਇਹ ਸਾਰੇ ਡਰਾਮੇ ਆ, ਇਹਨਾਂ ਦੀਆਂ ਨਲਾਇਕੀਆਂ, ਬਿਲਕੁਲ।
ਠੀਕ ਆ,
ਇਹ ਜਿਹੜਾ ਲੋਕਾਂ ਨੂੰ ਇਹਨਾਂ ਨੂੰ ਤਰੀਕੇ ਨਾਲ ਮਾਰਿਆ, ਜਿਹੜਾ ਕੇਜਰੀਵਾਲ ਨੇ ਬਦਲਾ ਲਿਆ ਪੰਜਾਬੀਆਂ ਤੋਂ ਵਾਟਰ ਬੰਬ ਸੁੱਟ ਕੇ। ਮੈਂ ਦੁਬਾਰਾ ਫੇਰ ਕਹਿਣਾ ਇਹ ਗੱਲ।
ਠੀਕ ਠੀਕ ਆ, ਠੀਕ ਆ। ਜੋਸ਼ੀ ਸਾਹਿਬ, ਬੀਬੀਐਮਬੀ ਤੇ ਸਵਾਲ ਵੱਡੇ ਉੱਠ ਰਹੇ ਨੇ। ਮੈਂ ਨਹੀਂ ਕਹਿ ਰਿਹਾ, ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਨੇ ਕਿ ਪਾਣੀ ਤਰੀਕੇ ਦੇ ਨਾਲ ਨਹੀਂ ਛੱਡਿਆ ਗਿਆ, ਸਿਰਫ ਭਰਨ ਦੀ ਗੱਲ ਕੀਤੀ ਗਈ ਆ ਕਿ ਕਿਸੇ ਤਰੀਕੇ ਨਾਲ ਡੈਮ ਭਰ ਜਾਣ, ਲੇਕਿਨ ਡੈਮ ਭਰ ਗਿਆ, ਬਾਅਦ ਵਿੱਚ ਪਾਣੀ ਜ਼ਿਆਦਾ ਆ ਗਿਆ ਔਰ ਸਾਰੀ ਆਫਤ ਜਿਹੜੀ ਆ ਪੰਜਾਬ ਦੇ ਉੱਤੇ ਆ ਗਈ। ਲੱਗਦਾ ਕਿ ਬੀਬੀਐਮਬੀ ਇਹਦੇ ਵਿੱਚ ਕਸੂਰਵਾਰ ਆ ਜਾਂ ਫਿਰ ਉਹਨਾਂ ਨੂੰ ਵੀ ਕਲੀਨ ਚਿੱਟ ਦੇ ਰਹੇ ਹੋ ਜੀ?
ਦੇਖੋ, ਇਹ ਤੇ ਚੀਜ਼ਾਂ ਹੁਣ ਇਹ ਜੋ ਮਰਜ਼ੀ ਕਹੀ ਜਾਣ, ਜਦੋਂ ਬੱਦਲ ਫਟਦੇ ਨੇ ਨਾ ਉਦੋਂ ਕਿਸੇ ਦੀ ਨਹੀਂ ਚੱਲਦੀ।
ਹੂੰ
ਠੀਕ ਹੈ ਜੀ।
ਜੀ
ਪਹਿਲਾਂ ਸਟੈਪ ਬਾਈ ਸਟੈਪ ਗੱਲ ਕਰਾਂਗਾ। ਢਿੱਲੋਂ ਸਾਹਿਬ ਨੇ ਗੱਲ ਕੀਤੀ ਆ ਕਿ ਨਹਿਰਾਂ ਸਾਫ਼ ਕੀਤੀਆਂ, ਪਰ ਇਹਨਾਂ ਦਾ ਆਪਣਾ ਮੰਤਰੀ ਝੂਠ ਬੋਲਦਾ ਹੈ।
ਜੀ
ਉਹ ਜਿੰਨੀ ਦੇਰ ਤੱਕ ਤੇ ਉਹ ਉਹ ਨਹੀਂ ਸੀ ਬੋਲਿਆ, ਉਨੀ ਦੇਰ ਤੱਕ ਤੇ ਉਹਨੂੰ ਕੁਛ ਨਹੀਂ ਕਿਹਾ। ਜਦੋਂ ਉਹਨੇ ਮੰਤਰੀ ਨੇ ਕਹਿਤਾ ਵੀ ਕਿਸ਼ਨ ਕੁਮਾਰ ਨੂੰ ਮੈਂ ਕਿਹਾ ਮੇਰੀ ਗੱਲ ਨਹੀਂ ਸੁਣੀ, ਕੋਈ ਬੰਦਾ ਸਾਡੀ ਗੱਲ ਨਹੀਂ ਸੁਣਦਾ, ਠੀਕ ਹੈ ਜੀ, ਉਸ ਤੋਂ ਬਾਅਦ ਉਹ ਤੇ ਤੁਸੀਂ ਬਲਾਤਕਾਰ ਦਾ ਕੇਸ ਪਾ ਕੇ ਤੇ ਹੁਣ ਭਜਾ ਵੀ ਛੱਡਿਆ ਕਿਤੇ ਉਹਨੂੰ।
ਹੂੰ
ਦਿਮਾਗ ਵੇਖੋ ਇਹਨਾਂ ਲੋਕਾਂ ਦੇ ਕਿੱਡੇ ਤੇਜ਼ ਨੇ।
ਹੂੰ
ਇਹਨਾਂ ਚੀਜ਼ਾਂ ਨਾਲ ਬਿੱਲੀ ਇੱਕ ਬਿੱਲੀ ਵੱਲ ਵੇਖ ਕੇ ਕਬੂਤਰ ਅੱਖਾਂ ਬੰਦ ਕਰ ਲਏ ਨਾ, ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਬਿੱਲੀ ਉਹਨੂੰ ਖਾਂਦੀ ਨਹੀਂ ਹੈ।
ਹੂੰ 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 ਹੂੰ
ਕਬੂਤਰ ਦੇ ਭੁਲੇਖੇ ਹੁੰਦੇ ਕਿ ਅੱਖਾਂ ਬੰਦ ਕਰ ਲਈ, ਸਾਨੂੰ ਬਿੱਲੀ ਨੇ ਨਹੀਂ ਵੇਖਿਆ। ਇਹ ਭੁਲੇਖਾ ਬਹੁਤ ਵੱਡਾ।
ਹੂੰ
ਦੂਸਰੀ ਗੱਲ ਇਹ ਆ, ਮੰਨ ਲਓ ਇਹ ਜੇ ਫਲੱਡ ਗੇਟ ਨਹੀਂ ਛੱਡਦੇ, ਮੈਂ ਇੱਕ ਇੱਕ ਹਿਊਮਨ ਬੀਇੰਗ ਤੌਰ ਤੇ ਗੱਲ ਕਰਦਾ, ਛੱਡੋ ਪਾਰਟੀ ਲੈਵਲ ਦੇ ਉੱਤੇ ਮੈਂ ਕੀ ਗੱਲ ਕਰਕੇ ਬਲੇਮ ਲਾਉਣਾ। ਜੇ ਤੁਸੀਂ ਫਲੱਡ ਗੇਟ ਨਾ ਖੋਲਦੇ ਤੇ ਫਿਰ ਕੀ ਹੋਣਾ ਹੈ?
ਜੀ
ਕੀ ਹੋਣਾ ਸੀਗਾ?
ਹੂੰ
ਉਹ ਪਾਣੀ ਕਿੱਦਾਂ ਆਉਣਾ ਸੀ? ਫਿਰ ਬੰਨ੍ਹ ਹੀ ਟੁੱਟ ਜਾਣਾ ਸੀ ਸਾਰੇ। ਜੇ ਬੰਨ੍ਹ ਟੁੱਟ ਜਾਂਦੇ ਸਾਂਭੇ ਜਾਣੇ ਸੀ ਇਹਨਾਂ ਕੋਲ।
ਨਹੀਂ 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 ਜੋਸ਼ੀ, ਨਹੀਂ ਨਹੀਂ ਜੋਸ਼ੀ ਸਾਹਿਬ, ਮੇਰਾ ਸਵਾਲ ਲੈ ਲਓ।
ਤੀਸਰੀ ਗੱਲ ਤੀਸਰੀ ਗੱਲ ਮੈਂ ਦੱਸ ਦਿੰਦਾ।
ਉਹ ਉਹ ਤਰਕ ਇਹ ਆ ਕਿ ਜੇਕਰ ਥੋੜਾ ਥੋੜਾ ਪਾਣੀ ਬਹੁਤ ਸਮਾਂ ਪਹਿਲਾਂ ਹੀ ਛੱਡਿਆ ਜਾਂਦਾ, ਇਸ ਗੱਲ ਦਾ ਇੰਤਜ਼ਾਰ ਨਾ ਕੀਤਾ ਜਾਂਦਾ ਕਿ ਡੈਮ ਜਿਹੜੇ ਆ ਭਰੇ ਜਾਣ, ਜਦ ਪ੍ਰੋਡਕਸ਼ਨ ਅਜਿਹੀ ਸੀਗੀ ਕਿ ਇਸ ਵਾਰ ਬਾਰਿਸ਼ ਜ਼ਿਆਦਾ
ਹਾਂ ਹਾਂ
ਮੌਸਮ ਵਿਭਾਗ ਨੇ, ਜੋਸ਼ੀ ਸਾਹਿਬ, ਮੌਸਮ ਵਿਭਾਗ ਨੇ ਪਹਿਲਾਂ ਦੱਸਤਾ ਸੀ, ਮੌਸਮ ਵਿਭਾਗ ਨੇ ਪਹਿਲਾਂ ਦੱਸਤਾ ਸੀ ਕਿ ਜ਼ਿਆਦਾ ਬਾਰਿਸ਼ ਹੋਣੀ ਆ, ਇਸ ਕਰਕੇ ਉਹ
ਹੋਣੀ ਆ ਤੇ ਪਾਣੀ। ਜੀ
ਉਹ ਗੱਲ ਤਾਂ
ਜੀ
ਸਪੇਸ ਰੱਖੀ ਜਾਣੀ ਚਾਹੀਦੀ ਸੀ।
ਸੁਣ ਲਓ ਸਿੱਖਾਂ ਵਾਲਾ ਸਾਹਿਬ, ਸਿੱਖਾਂ ਵਾਲਾ ਸਾਹਿਬ, ਮੈਨੂੰ ਵੀ ਮੈਨੂੰ ਵੀ ਪਤਾ ਕੀ ਗੱਲ ਕਹਿਣੀ ਆ। ਜੇ ਇਹ ਪਾਣੀ ਵਾਸਤੇ ਧਰਨੇ ਦੇ ਸਕਦੇ ਨੇ ਨਾ, ਠੀਕ ਹੈ ਨਾ, ਤੇ ਇਹ ਇਹਦਾ ਵੀ ਧਰਨਾ ਦੇ ਸਕਦੇ ਸੀ ਪੰਜਾਬ ਸਰਕਾਰ ਵਾਲੇ।
ਜੀ
ਅੱਜ ਬਹੁਤੇ ਸਿਆਣੇ ਬਣ ਕੇ ਗੱਲ ਨਾ ਕਰੋ, ਗੱਲ ਸਿੱਧੀ ਇਹ ਹੈਗੀ ਆ। ਮੈਂ ਤੁਹਾਨੂੰ ਪਹਿਲੋਂ ਕਹੀ ਨਹੀਂ ਗੱਲ ਵੀ ਜਦ ਪਹਿਲਾਂ ਹੀ ਬਟਨ ਗਲਤ ਬੰਦ ਹੋ ਗਿਆ ਕਮੀਜ਼ ਦਾ ਤੇ ਅਗਲੇ ਸਾਰੇ ਗਲਤ ਹੀ ਬੰਦ ਹੋਣੇ ਆ।
ਜੀ ਜੀ
ਮੈਂ ਇੱਥੇ ਕਹਿਣਾ ਪਿਆ ਅੱਜ ਦਾ ਜਿਹੜਾ ਮੌਕਾ ਹੈਗਾ ਨਾ, ਇਹ ਦੇਖੋ ਮੈਂ ਤੁਹਾਨੂੰ ਪਹਿਲੋਂ ਵੀ ਕਹਿਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਹਜ਼ਾਰ ਸਤਾਈ ਚ ਨਹੀਂ ਆਉਣੀ, ਇਹਦਾ ਪਤਾ ਉਦੋਂ ਲੱਗ ਗਿਆ ਸੀ, ਉਹ ਲੈਂਡ ਪੂਲਿੰਗ ਦੀ ਇਹਨਾਂ ਨੇ ਪਾਲਿਸੀ ਦੇ ਉੱਤੇ ਇਹਨਾਂ ਨੂੰ ਲੋਕਾਂ ਨੇ ਜਵਾਬ ਦੇ ਦਿੱਤਾ ਸੀ। ਅੱਜ ਬਿਲਕੁਲ ਇਲਜ਼ਾਮ ਲਾਉਣਾ ਗਲਤ ਆ ਜੀ, ਇਹਨਾਂ ਨੇ ਮੈਨ ਮੇਡ ਬੰਬ ਸੁੱਟਿਆ। ਠੀਕ ਆ, ਸਰਕਾਰਾਂ ਕੋਲ ਗਲਤੀਆਂ ਹੁੰਦੀਆਂ, ਸਰਕਾਰਾਂ ਦੀ ਪਾਲਿਸੀ ਨਹੀਂ ਐਕਸੈਪਟ ਹੁੰਦੀਆਂ, ਜਿੱਦੀਆਂ ਹਾਰਦੀ ਰਹਿੰਦੀਆਂ। ਅੱਜ ਝਾੜੂ ਵਾਲਿਆਂ ਨੇ ਤੇ ਪੰਜਾਬ 'ਚ ਹਾਰ ਨਹੀਂ ਵੇਖੀ, ਕੇਜਰੀਵਾਲ ਨੇ ਵੀ ਪਹਿਲੀ ਵਾਰੀ ਦਿੱਲੀ 'ਚ ਹਾਰ ਵੇਖੀ ਆ, ਅਸੀਂ ਲੋਕਾਂ ਨੇ ਹਾਰ ਜਿੱਤ ਵੇਖੀ ਆ। ਇਸ ਕੋਲੋਂ ਸਾਨੂੰ ਪਤਾ ਕਿਤੇ ਨਾ ਕਿਤੇ ਪਾਲਿਸੀਆਂ ਦਾ ਨਤੀਜਾ ਗਲਤ ਹੁੰਦਾ, ਲੋਕੀ ਤਾਂ ਰਿਜੈਕਟ ਕਰਦੇ ਆ। ਇਹ ਵੀ ਇਦਾਂ ਗੱਲ ਕਰਦੇ ਪਏ ਨੇ ਵੀ ਜਿੱਦਾਂ ਇਹਨਾਂ ਕੋਲ ਗਲਤੀ ਹੋਈ ਨਹੀਂ।
ਹੂੰ
ਮਤਲਬ ਇਹ ਇਦਾਂ ਗੱਲ ਕਰਦੇ ਪਏ ਨੇ ਕਿ ਅਸੀਂ ਲੋਕ, ਤੁਸੀਂ ਕੇਜਰੀਵਾਲ ਨੂੰ ਜੇਲ੍ਹ 'ਚ ਛਡਾਉਣ ਵਾਸਤੇ ਆ ਸਾਰੇ ਪੰਜਾਬ ਦੇ ਕਈ ਐਮਐਲਏ ਨੇ ਪੱਗਾਂ ਵੀ ਲਵਾਤੀਆਂ, ਕੇਜਰੀਵਾਲ ਵੇਖ ਸਾਡੀਆਂ ਪੱਗਾਂ ਮਿਲਿਆ ਗਈਆਂ ਤੈਨੂੰ ਛਡਾਉਣ ਵਾਸਤੇ ਅਸੀਂ ਧਰਨੇ ਲਾਏ ਆ, ਤੁਸੀਂ ਇੱਥੇ ਧਰਨਾ ਲਾ ਛੱਡਦੇ ਬੀਬੀਐਮਬੀ ਦੇ ਅੱਗੇ।
ਠੀਕ
ਤੁਸੀਂ ਜੇ ਫਲੱਡ ਦੇ ਮੈਂ ਸਿੱਕਲ ਸਾਹਿਬ ਨੇ ਗੱਲ ਠੀਕ ਕੀਤੀ ਆ।
ਹੂੰ
ਗੱਲ ਇਹ ਹੈਗੀ ਆ ਵੀ ਇਹ ਮੰਨਦੇ ਹੀ ਨਹੀਂ ਪਏ। ਇੱਕ ਮੰਤਰੀ ਕਹਿੰਦਾ ਪਿਆ ਵਾ ਵੀ ਇਹਨਾਂ ਨੇ ਕੋਈ ਨਾਲੀ ਨਹੀਂ ਸਾਫ਼ ਕਰਾਈ, ਇੱਥੇ ਅਫਸਰਾਂ ਨੇ ਸਾਨੂੰ ਵੋਟਾਂ ਪਵਾਉਣੀਆਂ ਨੇ, ਕਿਸ਼ਨ ਕੁਮਾਰ ਨੇ ਵੋਟਾਂ ਪਵਾਉਣੀਆਂ ਨੇ। ਉਸ ਤੋਂ ਬਾਅਦ ਜਦੋਂ ਉਹ ਬੰਦਾ ਕਹਿੰਦਾ ਮੈਂ ਨਹੀਂ ਡਰਦਾ ਪਰਚੇ ਕਟਾ ਦੇਣ, ਉਹ ਬੰਦੇ ਉੱਤੇ ਫਿਰ ਕਿਹਦਾ ਪਾਇਆ ਬਲਾਤਕਾਰ ਦਾ ਇਲਜ਼ਾਮ ਪਾਇਆ, ਕਾਹਦਾ? ਇਸੇ ਜਨਾਨੀ ਨੇ ਦੋ ਢਾਈ ਸਾਲ ਜਦੋਂ ਪਹਿਲੋਂ ਜਾਂ ਇੱਕ ਇਹ ਜਨਾਨੀ ਨੇ ਪਾਇਆ ਤੇ ਉਹਦੇ ਤੇ ਪਰਚਾ ਉਲਟ ਕਰਤਾ ਸੀ। ਜੇ ਅੱਜ ਪੰਜਾਬ ਸਰਕਾਰ, ਉਹ ਕਹਿੰਦੇ ਨਾ ਕਿ ਡੋਰ ਗੁੰਝਲੋ ਗੁੰਝਲੀ ਹੋ ਗਈ ਏ, ਬਿਨਾਂ ਮੁਰਸ਼ਿਦ ਇਹ ਗੁੰਝਲਾਂ ਸੁਲਝਣੀਆਂ ਨਹੀਂ, ਇਹ ਗੁੰਝਲਾਂ ਪੈ ਗਈਆਂ ਨੇ ਪੰਜਾਬ ਦੇ ਸਿਸਟਮ ਦੇ ਵਿੱਚ।
ਠੀਕ ਆ, ਠੀਕ ਆ,
ਜੋ ਮਰਜ਼ੀ ਬੋਲੀ ਜਾਣ, ਸਾਰੀ ਦੁਨੀਆ ਨੂੰ ਪਤਾ ਹੋਇਆ ਕੀ, ਕਿੱਦਾਂ ਹੋਇਆ।
ਠੀਕ ਆ,
ਹਾਂ, ਬੱਦਲ ਫਟਣ ਦੇ ਉੱਤੇ ਇੱਕ ਬੜਾ ਅਹ ਤਰਾਸਦੀ ਵਾਲਾ ਮਾਹੌਲ ਬਣਦਾ। ਉਹ ਤੇ ਫਿਰ ਹਿਮਾਚਲ ਦੀ ਸਰਕਾਰ ਅੱਗੇ ਵੀ ਕੁਐਸਚਨ ਆ ਰਿਹਾ ਵਾ, ਇੱਕੋ ਸਾਈਜ਼ ਦੀਆਂ ਕੱਟੀਆਂ ਹੋਈਆਂ ਜਿਹੜੀਆਂ ਲੱਕੜਾਂ ਨੇ ਉਹ ਕਿੱਦਾਂ ਇੱਕੋ ਸਾਈਜ਼ ਦੀਆਂ ਘੁੰਮ ਘੁੰਮ ਕੇ ਘੁੰਮ ਘੁੰਮ ਕੇ ਆ ਰਹੀਆਂ ਨੇ, ਜਦ ਕਿ ਕਿਸੇ ਲੇਖੇ ਜੋਖੇ ਦੇ ਵਿੱਚ ਕਟਾਈ ਤੇ ਉਹ ਹੈ ਨਹੀਂ ਸੀ। ਇਹ ਜਾਂਚ ਦਾ ਵਿਸ਼ਾ ਵਾ।
ਹੂੰ ਠੀਕ ਆ,
ਬਹਰਹਾਲ ਇਹਨਾਂ ਨੇ ਕੋਈ ਸੈਂਟਰ ਨੂੰ ਫੋਨ ਨਹੀਂ ਕੀਤਾ। ਪਹਿਲਾ ਫੋਨ ਵੀ ਗ੍ਰਹਿ ਮੰਤਰੀ ਸਾਹਿਬ ਦਾ ਆਇਆ ਸੀ। ਮੋਦੀ ਸਾਹਿਬ ਦਾ ਫਰਜ਼ ਬਣਦਾ, ਮੋਦੀ ਸਾਹਿਬ ਨੇ ਪੰਜਾਬ ਦੀ ਮਦਦ ਕਰਨੀ ਆ, ਇਸ ਗੱਲੋਂ ਨਹੀਂ ਕਰਨੀ ਕਿ ਇਹਨਾਂ ਦੀ ਸਰਕਾਰ ਹੈ ਜਾਂ ਨਹੀਂ ਸਰਕਾਰ ਹੈ।
ਹੂੰ
ਹਰ ਸੈਂਟਰ ਸਰਕਾਰ ਦਾ ਫਰਜ਼ ਹੁੰਦਾ, ਉਹ ਫਰਜ਼ ਸੈਂਟਰ ਸਰਕਾਰ ਨਿਭਾਉਂਦੀ ਆ। ਤੁਸੀਂ ਕੋਈ ਡਾਕੂਮੈਂਟੇਸ਼ਨ ਤਾਂ ਭੇਜੋ ਉੱਥੇ, ਡਾਕੂਮੈਂਟੇਸ਼ਨ ਤੇ ਤੁਸੀਂ ਕੰਟਰੋਵਰਸੀ ਵਾਲਾ ਭੇਜਤਾ। ਹੁਣ ਉਹ ਰਾਹਤ ਫੰਡ ਜਾਰੀ ਕਰਨ ਕਿ ਪਹਿਲਾਂ ਦੂਸਰੇ ਫੰਡ ਚੈੱਕ ਕਰਨ ਵੀ ਇਹਦੀ ਲੈਟਰ ਪਾਈ ਆ, ਉਸ ਮਹਿਕਮੇ ਨੂੰ ਲੈਟਰ ਪਾ ਦਿਓ। ਆਹ ਨੌਨਸੈਂਸ ਗੱਲਾਂ ਨੇ ਯਾਰ ਸਾਰੀਆਂ।
ਠੀਕ ਆ,
ਇਹ ਸੱਚ ਸਿੱਧੀ ਗੱਲ ਆ, ਸਾਨੂੰ ਫੰਡ ਦੀ ਲੋੜ ਆ।
ਠੀਕ ਆ ਜੋਸ਼ੀ ਸਾਹਿਬ,
ਨਹੀਂ ਤੁਸੀਂ ਇਹ ਇਹੀ ਰੌਲਾ ਪਾਇਆ ਦੂਜੀਆਂ ਪਾਰਟੀਆਂ ਨੇ, ਦੂਜੀਆਂ ਪਾਰਟੀਆਂ ਰੌਲਾ ਪਾਇਆ ਵਾ, ਇਹਨਾਂ ਦੇ ਮੂੰਹ ਅਜੇ ਵੀ ਨਹੀਂ ਨਿਕਲਦਾ ਪਿਆ ਸਾਨੂੰ ਫੌਰਨ ਰਾਹਤ ਫੰਡ ਜਾਰੀ ਕਰੋ, ਅਜੇ ਵੀ ਨਹੀਂ ਬੋਲਦੇ ਪਏ ਇਹ।
ਠੀਕ
ਕਿਉਂ? ਕਿਉਂਕਿ ਝੂਠੇ ਪਏ ਨੇ ਸੀਐਮ ਸਾਹਿਬ ਵੀ ਸਾਨੂੰ ਐਨਡੀਆਰਐਫ ਕਿੱਦਾਂ ਵਰਤੀਦਾ ਸਾਨੂੰ ਪੁੱਛੋ।
ਠੀਕ ਆ, ਠੀਕ ਆ, ਠੀਕ
ਇਹ ਝੂਠੇ ਪੈਣੇ ਨੇ, ਜਿੱਦ ਦੇ ਮਾਰੇ ਇਹ ਫੰਡ ਮੰਗਦੇ ਹੀ ਨਹੀਂ ਪਏ ਫੌਰਨ ਰਾਹਤ ਵਾਲਾ, ਫੌਰਨ ਰਾਹਤ ਫੰਡ ਨਹੀਂ ਮੰਗਿਆ ਇਹਨਾਂ ਨੇ ਅਜੇ ਤੱਕ।
ਠੀਕ ਹੈ, ਠੀਕ ਆ। ਸਾਰਿਆਂ ਦੀ ਨਿਗਾਹ ਜਿਹੜੀ ਆ ਉਹ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਵੱਲ ਹੈ ਕਿ ਆਖਰਕਾਰ ਕੌਣ ਉਹਨਾਂ ਦੀ ਬਾਂਹ ਫੜਦਾ। ਇਸ ਵਕਤ ਤਬਾਹੀ ਪੂਰੇ ਸਿਰ ਚੜ੍ਹ ਕੇ ਬੋਲਦੀ ਪਈ ਆ, ਹਾਲਾਤ ਬੇਹੱਦ ਖਰਾਬ ਹੋ ਚੁੱਕੇ ਨੇ। ਪੰਜਾਬ ਨੂੰ ਇਸ ਵਕਤ ਵੱਡੇ ਫੌਰੀ ਵੱਡੀ ਰਾਹਤ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਵਕਤ ਪੰਜਾਬ ਨੂੰ ਵੱਡੀ ਰਾਹਤ ਦੀ ਲੋੜ ਆ, ਫੌਰੀ ਰਾਹਤ ਦੀ ਲੋੜ ਆ।
ਜਿਹਦੇ ਵਿੱਚ ਸਿਰਫ ਇੱਕ ਕੇਂਦਰ ਅਹਿਮ ਭੂਮਿਕਾ ਨਿਭਾ ਸਕਦਾ ਆ। ਬਣੇ ਰਹੋ, ਦੇਖਦੇ ਰਹੋ Daily Post Punjabi. ਧੰਨਵਾਦ।